ਤੁਸੀਂ ਦੇਖ ਰਹੇ ਹੋ Fikarmand Media ਤੇ ਮੈਂ ਤੁਹਾਡਾ ਗੁਰਚਰਨ ਸਿੰਘ ਰਾਜੂ ਐਨਜੀਓ। ਸੋ ਆਪ ਜੀ ਨੂੰ ਪਤਾ ਹੀ ਹੈ ਕਿ ਸਮੁੱਚਾ ਪੰਜਾਬ ਆ ਜਿਹੜਾ ਹੜ੍ਹਾਂ ਦੀ ਸਥਿਤੀ ਦੇ ਵਿੱਚ ਔਕੜ ਮੁਸੀਬਤ ਤੇ ਸਮੱਸਿਆਵਾਂ ਦੇ ਵਿੱਚ ਘਿਰਿਆ ਹੋਇਆ। ਅ, ਸਾਡੇ ਪੰਜਾਬ ਦੇ ਜਿਹੜੇ ਪਿੰਡਾਂ ਦੇ ਲੋਕ ਨੇ, ਅ, ਬਰੀਕ ਕਣੀ ਦੇ ਕਾਰਨ ਦਸ ਦਿਨਾਂ ਤੋਂ ਲਗਾਤਾਰ ਮੀਂਹ ਪੈਣ ਦੇ ਕਾਰਨ ਪਿੰਡਾਂ ਦੇ ਲੋਕ ਆ ਜਿਹੜੇ ਗਰੀਬ ਕਿਰਤੀ ਕਾਮੇ ਮਜ਼ਦੂਰ ਤੇ ਕਿਸਾਨ ਆ ਜਿਹੜੇ, ਉਹਨਾਂ ਦੀਆਂ ਛੱਤਾਂ ਜਿਹੜੀਆਂ ਸਿਮ ਰਹੀਆਂ, ਲੈਂਟਰ ਵੀ ਚੋ ਰਹੇ ਆ। ਸੋ ਅ, ਜਦੋਂ ਮੀਂਹ ਹਟ ਜਾਂਦਾ, ਉਸ ਤੋਂ ਬਾਅਦ ਧੁੱਪ ਲੱਗਦੀ ਆ ਤਾਂ ਕੁਝ ਸਮਾਂ ਪੈਣ ਦੇ ਕਾਰਨ ਇਹ ਸਮੱਸਿਆ ਆਉਂਦੀ ਹੈ ਕਿ ਜਿਹੜੀਆਂ ਛੱਤਾਂ ਲੋਕਾਂ ਦੀਆਂ, ਜਿਹੜੀਆਂ ਗਰੀਬਾਂ ਦੀਆਂ, ਕਿਰਤੀ ਕਾਮਿਆਂ ਦੀਆਂ, ਉਹ ਡਿੱਗ ਪੈਂਦੀਆਂ। ਸੋ ਇਸੇ ਤਰ੍ਹਾਂ ਪੈਂਦੇ ਮੀਂਹ ਦੇ ਵਿੱਚ ਹੀ ਸਾਡੇ ਕੋਲ ਇੱਕ ਪਿੰਡ ਪੱਤੋ ਹੀਰਾ ਸਿੰਘ ਤੋਂ ਗਰੀਬ ਪਰਿਵਾਰ ਦੀ ਇੱਕ ਛੱਤ ਡਿੱਗੀ ਹੈ। ਸੋ ਉਹਨਾਂ ਨਾਲ ਗੱਲਬਾਤ ਕਰਾਉਣੀ ਆ ਵੀ ਕੀ ਕਾਰਨ ਹੋਇਆ। ਹਾਂਜੀ, ਅਹ ਗਰੀਬ ਪਰਿਵਾਰ ਦੀ ਇੱਕ ਛੱਤ ਡਿੱਗੀ ਹੈ ਤੇ ਸੋ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਉਹ ਛੱਤ ਦਿਖਾ ਦੇਵੇ ਤੇ ਪਰਿਵਾਰ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ, ਉਹਨਾਂ ਨਾਲ ਤੁਹਾਨੂੰ ਗੱਲਬਾਤ ਕਰਾਉਣੇ ਆ। ਇਹ ਪਿੰਡ ਪੱਤੋ ਹੀਰਾ ਸਿੰਘ ਦੀ ਘਟਨਾ ਹੈ। ਅਹ ਭਾਰੀ ਬਾਰਿਸ਼ ਦੇ ਕਾਰਨ ਜਿਹੜੀ ਹੈ ਦੋ ਕਮਰਿਆਂ ਦੀ, ਤਿੰਨ ਕਮਰਿਆਂ ਦੀ ਛੱਤ ਹੈ ਵੀ ਡਿੱਗੀ ਹੈ। ਤਿੰਨ ਕਮਰਿਆਂ ਦੀ ਛੱਤ ਹੈ। ਵੈਸੇ ਜਾਨੀ ਮਾਲੀ ਨੁਕਸਾਨ ਤੋਂ ਤਾਂ ਬਚਾਅ ਹੋ ਗਿਆ, ਪਰ ਜਿਹੜਾ ਪਰਿਵਾਰ ਦਾ, ਗਰੀਬ ਪਰਿਵਾਰ ਦਾ ਤਿੰਨ ਕਮਰਿਆਂ ਦੀ ਛੱਤ ਡਿੱਗਣ ਦੇ ਕਾਰਨ ਜਿਹੜਾ ਨੁਕਸਾਨ ਹੈ ਬਹੁਤ ਜ਼ਿਆਦਾ ਹੋ ਗਿਆ। ਤੇ ਸੋ ਗੱਲਬਾਤ ਕਰਨੇ ਆ। ਹਾਂਜੀ, ਸਭ ਤੋਂ ਪਹਿਲਾਂ ਬਾਈ ਜੀ ਕੀ ਨਾਮ ਹੈ ਜੀ?
ਨਿੱਕਾ ਹੀ ਮੇਰਾ ਨਾਂ ਜੀ।
ਤੇ ਪਿੰਡ ਕਿਹੜਾ ਜੀ?
ਪੱਤੋ ਆ ਜੀ।
ਅੱਛਾ, ਜਿਹੜੀ ਤੁਹਾਡੀ ਇਹ ਛੱਤ ਡਿੱਗੀ ਹੈ, ਕੀ ਕਾਰਨ ਬਣਿਆ, ਕਿਵੇਂ ਡਿੱਗੀ ਹੈ ਜੀ?
ਇਹ ਮੀਂਹ ਦੇ ਕਾਰਨ ਹੀ ਡਿੱਗੀ ਆ ਜੀ।
ਕਿੰਨੇ ਦਿਨ ਹੋ ਗਏ?
ਮੰਗਲਵਾਰ ਦੀ ਡਿੱਗੀ ਵੀ ਆ ਜੀ ਇਹ।
ਨਾ ਡਿੱਗੀ ਕਿਵੇਂ, ਤੁਸੀਂ ਕਿੱਥੋਂ ਸੀ, ਕਾਰਨ ਕੀ ਬਣਿਆ ਡਿੱਗਣ ਦਾ, ਤੁਹਾਨੂੰ ਕੀ ਪਤਾ ਲੱਗਿਆ, ਤੁਸੀਂ ਕਿੱਥੇ ਪਏ ਸੀ, ਕੀ ਗੱਲਬਾਤ ਹੈ?
ਮੈਂ ਬੈਠਕ ਦੇ ਵਿੱਚ ਸੀਗਾ ਜੀ।
ਹਾਂ।
ਮੈਂ ਰੋਟੀ ਖਾ ਕੇ ਬਰਾਂਡੇ 'ਤੇ ਗਿਆ ਸੀਗਾ ਤੇ ਜਦ ਮੈਂ ਅੰਦਰ ਗਿਆ ਤੇ ਮੰਮੀ ਕਹਿੰਦੀ ਰੋੜੇ ਡਿੱਗਣ ਲੱਗ ਗਏ ਤੇ ਉਸੇ ਕਾਰਨ ਇੱਕੋ ਦਮ ਸਾਰਾ ਕੁਝ ਡਿੱਗ ਪਿਆ।
ਹੂੰ।
ਮੰਮੀ ਨੂੰ ਥੱਲੇ ਕੱਢਿਆ ਜੀ ਮਸਾਂ ਜੀ ਮੈਂ ਉਹਦੀ।
ਕੋਈ ਜਾਨੀ ਮਾਲੀ ਨੁਕਸਾਨ, ਸੱਟਾਂ ਫੇਟਾਂ ਲੱਗੀਆਂ?
ਮੰਮੀ ਦੇ ਸਿਰ ਤੇ ਜੀ, ਸਿਰ ਤੇ ਹੈਗੀ, ਚਾਚੇ ਦੇ ਪੱਖਾ ਵੱਜਾ ਤੇ ਗਾਡਰ ਵੱਜਿਆ ਜੀ।
ਕਿੰਨੇ ਕਮਰਿਆਂ ਦੀ ਛੱਤ ਡਿੱਗੀ? ਇੱਕ ਤਾਂ ਹੈ।
ਇੱਕ ਬਰਾਂਡੇ ਵਾਲੀ ਬਾਹਰਲੇ ਪਾਸੇ ਜਿਹੜੇ ਤੁਸੀਂ ਵੇਖੇ ਉੱਧਰ ਮਗਰ।
ਉਧਰ ਕੌਣ ਪਿਆ ਸੀਗਾ?
ਉਧਰ ਮੇਰੇ ਮੰਮੀ ਡੈਡੀ ਸੀਗੇ ਜੀ।
ਅੱਛਾ, ਤੁਸੀਂ ਇੱਧਰ ਬਾਹਰ ਪਏ ਸੀ ਕਿ ਅੰਦਰ ਪਏ ਸੀ?
ਮੈਂ ਬੈਠ ਕੇ ਸੀ ਨਾਲ ਵਾਲੀ ਜੀ, ਰਾਹ ਵਾਲੀ ਜੀ।
ਅੱਛਾ, ਕੋਈ ਪਿੰਡ ਪੱਤੋ ਹੀਰਾ ਸਿੰਘ ਦੀ ਪੰਚਾਇਤ ਜਾਂ ਕਲੱਬ ਅਹ ਜਾਂ ਕੋਈ ਸਰਪੰਚ, ਪੰਚ ਜਾਂ ਕੋਈ ਐਮਐਲਏ ਜਾਂ ਕੋਈ ਹੋਰ ਸਮਾਜ ਸੇਵੀ, ਕੋਈ ਅਕਾਲੀ ਦਲ, ਕਾਂਗਰਸੀ, ਝਾੜੂ ਵੋਕਰ ਵਾਲੇ ਆਏ ਪਤਾ ਲੈਣ?
ਗਰੇਵਾਲ ਆਇਆ ਸੀਗਾ ਡਾਕਟਰ ਜੀ, ਉਹਦੇ ਨਾਲ ਆਏ ਸੀ ਜਿਹੜੇ ਆਪਣਾ ਕਲੱਬ ਬਣੀ ਵੀ ਆ, ਉਹ ਬਿਲਕੁਲ ਮੌਕੇ ਤੇ ਬਣਾ ਕੇ ਲੈ ਕੇ ਗਏ ਆ।
ਹਾਂਜੀ। ਅੱਛਾ, ਸਵੇਰੇ।
ਸਵੇਰੇ ਆਏ ਸੀਗੇ ਜੀ।
ਤੇ ਅੱਛਾ, ਵੀਡੀਓ ਬਣਾ ਕੇ ਲੈ ਗਏ, ਕੋਈ ਸਹਾਇਤਾ ਫੰਡ ਦੀ ਗੱਲ ਹੋਈ ਹੈ?
ਉਹ ਕਹਿੰਦੇ ਸੀ ਸਾਰੇ ਕਰਾਂਗੇ ਅਸੀਂ ਪ੍ਰਬੰਧ ਤੇ ਤੁਹਾਡੇ ਮੰਮੀ ਡੈਡੀ ਦਾ ਇਲਾਜ ਕਰਾਵਾਂਗੇ, ਤੁਹਾਨੂੰ ਘਰ ਵੀ ਪਾ ਕੇ ਦੇਵਾਂਗੇ, ਸਾਡੇ ਜਿੰਨੇ ਜੋਗੇ ਅਸੀਂ ਹੋਏ ਮਦਦ ਤੁਹਾਡੀ ਜ਼ਰੂਰ ਕਰਾਂਗੇ।
ਅੱਛਾ, ਵੀ ਹੁਣ ਜਾਣੀ ਕਿ ਅਹ, ਇਲਾਜ ਆ ਜਿਹੜਾ ਸ਼ੁਰੂ ਹੋ ਗਿਆ ਕਿ ਹਲੇ ਸ਼ੁ- ਸ਼ੁਰੂ ਕਰਨਾ ਉਹਨਾਂ ਨੇ?
ਹਜੇ ਹੋਇਆ ਨਹੀਂ ਗਾ ਜੀ, ਕੋਈ ਇਲਾਜ ਨਹੀਂ ਕੀਤਾ ਗਾ।
ਕਦੋਂ ਆਏ ਸੀਗੇ ਅੱਜ?
ਉਹ ਜੀ ਨਾ ਦੂਜੇ ਦਿਨ ਆਏ ਸੀ, ਬੁੱਧਵਾਰ ਨੂੰ ਆਏ ਸੀ ਸਵੇਰ ਨੂੰ ਜੀ।
ਅੱਜ ਕਿੰਨੇ ਦਿਨ ਹੋ ਗਏ ਆਇਆਂ ਨੂੰ?
ਅੱਜ ਜੀ ਇੱਕ ਦਿਨ ਹੀ ਹੋਇਆ ਜੀ, ਉਹਨਾਂ ਕੱਲ੍ਹ ਹੀ ਆਏ ਸੀ।
ਤੇ ਜਿਹੜੀਆਂ ਸੱਟਾਂ ਫੇਟਾਂ ਲੱਗੀਆਂ, ਕਿੰਨੀਆਂ ਕੁ ਲੱਗੀਆਂ?
ਮੰਮੀ ਦੇ ਸਿਰ ਤੇ ਆ ਜੀ, ਚਾਚੇ ਦੇ ਗਰਦ ਵੱਜਾ ਸਿਰ ਤੇ, ਜਾਣੀ ਹੁਣ ਵੀ ਪ੍ਰੋਬਲਮ ਆਉਂਦੀ ਮੰਮੀ ਨੂੰ, ਕਹਿਣ ਲੱਗ ਨੇ ਸਿਰ ਦਾ ਦੁਖਦਾ ਬਹੁਤ ਜ਼ਿਆਦਾ ਮੇਰਾ।
ਹੂੰ।
ਸਿਰ ਤੇ ਬਾਲੇ ਬੁੱਲੇ ਵੱਜ ਗਏ ਜੀ।
ਤੇ ਹੁਣ ਜਿਹੜਾ ਇਲਾਜ ਆ ਜਾਂ ਦਵਾਈ ਆ, ਮੈਡੀਸਨ ਕਿੱਥੋਂ ਚੱਲ ਰਿਹਾ, ਕੌਣ ਮਦਦ ਕਰ ਰਿਹਾ ਤੁਹਾਡੀ?
ਉਹ ਕੇਰਾ ਮੰਮੀ ਦਾ ਲੈ ਆਈ ਸੀ ਦਵਾਈ ਜੀ, ਕੇਰਾ ਨਾਰਮਲ ਆਪ ਹੀ ਲੈ ਕੇ ਆਉਂਦੇ ਸੀ ਕੋਲ ਅਸੀਂ।
ਹੂੰ।
ਤੇ ਉਹ ਬਾਅਦ ਚ ਗਰੇਵਾਲ ਹੁਣ ਕਹਿੰਦੇ ਸੀ ਇਲਾਜ ਵੀ ਕਰਾਵਾਂਗੇ ਇਹਨਾਂ ਦਾ, ਸਾਰਾ ਕੁਝ ਦੇਖਭਾਲ ਕਰਾਂਗੇ। ਉਹ ਵੀਡੀਓ ਬਣਾ ਕੇ ਲੈ ਗਏ, ਗਾਂਹ ਵੇਖੋ ਕੀ ਕਾਰਵਾਈ ਕਰਦੇ।
ਹੂੰ। ਅੱਛਾ, ਤੁਸੀਂ ਸੰਬੰਧਿਤ ਅਧਿਕਾਰੀ ਆ, ਪ੍ਰਸ਼ਾਸਨ ਤੋਂ ਕੀ ਮੰਗ ਕਰ ਰਹੇ ਹੋ?
ਹਾਂ, ਇਹੀ ਮੰਗ ਕਰ ਰਹੇ ਹਾਂ, ਸਾਡੇ ਮੰਮੀ ਡੈਡੀ ਦਾ ਗਾਂਹ ਮੇਰੇ ਡੈਡੀ ਦੇ ਹੱਥ ਵੀ ਹੈ ਨਹੀਂ ਜੀ।
ਅੱਛਾ।
ਤੇ ਅਸੀਂ ਗਰੀਬ ਆ ਜੀ, ਤੇ ਆਹ ਸਾਡਾ ਇਲਾਜ ਕੀਤਾ ਜਾਵਾ, ਘਰ ਬਾਰ ਪਾਇਆ ਜਾਵੇ ਜੀ, ਸਾਡੇ ਜਿੰਨੇ ਦੇ ਮਦਦ ਜਿਵੇਂ ਕਰਦੇ ਆ, ਛੱਤ ਖੜੀ ਕਰ ਦੇਣੇ ਸਾਡੀ। ਅਸੀਂ ਹੁਣ ਧਰਮਸ਼ਾਲਾ ਚ ਸਮਾਨ ਲੈ ਕੇ ਗਏ ਹੋਏ ਜੀ ਆਪਦਾ।
ਅੱਛਾ, ਧਰਮਸ਼ਾਲਾ 'ਚ ਬੈਠੇ ਹੋ?
ਹਾਂਜੀ, ਉਹ ਵੀ।
ਅੱਛਾ, ਸਾਡੇ ਦੇ ਇਹ ਤੁਹਾਡੇ ਕੀ ਲੱਗਦੇ ਨੇ?
ਇਵੇਂ ਬ੍ਰਦਰ ਆ ਜੀ।
ਅੱਛਾ, ਹੋਰ ਕੀ ਕਹਿਣਾ ਚਾਹੁੰਦੇ ਹੋ?
ਹੋਰ ਆ ਆ ਬਹੁਤ ਆਪਣਾ ਗਲੀ ਵਾਲੇ ਆਏ ਸੀ, ਇਹਨਾਂ ਨੇ ਚਲੋ ਸਾਰੇ ਸਾਡੇ ਗਲੀ ਵਾਲਿਆਂ ਨੇ ਸਾਥ ਦਿੱਤਾ। ਉਹ ਕਹਿੰਦੇ ਧਰਮਸ਼ਾਲਾ ਸਮਾਨ ਖਾ ਦਿੰਦੇ ਆ, ਕਿਉਂਕਿ ਸੱਤ ਸੱਤ ਚਲੀ ਗਈ ਜੀ।
ਤੇ ਜਿਹੜਾ ਰਾਸ਼ਨ ਪਾਣੀ ਵਗੈਰਾ ਉਹ ਕਿੱਥੋਂ ਚੱਲ ਰਿਹਾ ਤੁਹਾਡਾ?
ਰਾਸ਼ਨ ਪਾਣੀ ਦਾ ਹੀ ਆਪਦੇ ਕਿਸੇ ਨੇ ਹੈਲਪ- ਇੱਕ ਬੰਦੇ ਨੇ ਹੈਲਪ ਕੀਤੀ ਸੀਗੀ ਸਾਡੀ, ਥੋੜਾ ਹੀ ਦੇ ਕੇ ਗਏ, ਫੌਜੀ ਸਾਹਿਬ ਦੁਕਾਨ ਵਾਲੇ।
ਹੂੰ।
ਉਹ ਆਏ ਸੀਗੇ, ਉਹ ਵੀ ਗੁਆਂਢੀਆਂ ਨੇ ਕਿਹਾ ਤੇ ਉਹਨਾਂ ਦੇ ਆਹ ਗੱਲਬਾਤ ਹੋ ਗਈ, ਉਹ ਵਿਚਾਰਾ ਦੇ ਕੇ ਗਿਆ ਜੀ।
ਉਹਦਾ ਰਾਸ਼ਨ ਪਾਣੀ ਦੀ ਕੋਈ ਜ਼ਰੂਰਤ ਹੈ ਕਿ ਹੈਗਾ?
ਦੂਰ ਦੀ ਜ਼ਰੂਰਤ ਹੈ ਜੀ, ਤੁਹਾਨੂੰ ਆਪ ਹੀ ਦੇਖ ਲਓ ਕੀ ਹਾਲ ਹੋਇਆ ਵੀ।
ਅੱਛਾ, ਸਾਡੇ ਦਰਮਿਆਨ ਇਹਨਾਂ ਦੇ ਵੱਡੇ ਬ੍ਰਦਰ ਵੀ ਆ, ਭਰਾ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਹਾਂਜੀ ਬਾਈ ਜੀ, ਕੀ ਨਾਮ ਹੈ ਜੀ?
ਸਭ ਤੋਂ ਪਹਿਲਾਂ ਤੁਹਾਡਾ Fikarmand Media ਦਾ ਇੱਥੇ ਆਉਣ ਤੇ ਸਾਡੇ ਪਰਿਵਾਰ ਵੱਲੋਂ ਧੰਨਵਾਦ ਕੀਤਾ ਜਾਂਦਾ ਜੀ।
ਅੱਛਾ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਅੰਗਰੇਜ਼ ਸਿੰਘ ਹੈ ਜੀ।
ਤੇ ਪਿੰਡ ਕਿਹੜਾ ਜੀ?
ਪਿੰਡ ਪੱਤੋ ਹੀਰਾ ਸਿੰਘ ਹੈ ਜੀ।
ਅੱਛਾ, ਇਹ ਕਿਵੇਂ ਘਟਨਾ ਵਾਪਰੀ, ਤੁਸੀਂ ਕਿੱਥੇ ਸੀ ਉਦੋਂ?
ਮੈਂ ਜੀ ਕਿਰਾਏ ਦੇ ਮਕਾਨ ਤੇ ਰਹਿੰਦਾ। ਅੱਜ ਤੋਂ ਤਕਰੀਬਨ ਇੱਕ ਮਹੀਨਾ ਪਹਿਲਾਂ ਹੀ ਜਦੋਂ ਸਾਨੂੰ ਪਤਾ ਲੱਗ ਗਿਆ ਸੀਗਾ ਵੀ ਮਕਾਨ ਦੀ ਜਿਹੜੀ ਛੱਤ ਆ ਵੀ ਇਹ ਬਹੁਤ ਹਾਲਤ ਮਾੜੀ ਸੀ ਇਹਦੀ, ਤੇ ਮੇਰਾ ਪਰਿਵਾਰ ਜਾਣੀ ਕਿ ਡੇਢ ਸਾਲ ਦੀ ਬੱਚੀ ਹੈ ਮੇਰੀ ਤੇ ਮੇਰੇ ਘਰ ਵਾਲੀ, ਤੇ ਅਸੀਂ ਤਿੰਨੇ ਕਿਰਾਏ ਦੇ ਮਕਾਨ ਤੇ ਰਹਿਣ ਲੱਗੇ ਸੀਗੇ, ਤੇ ਮੰਮੀ ਡੈਡੀ ਇੱਥੇ ਰਹਿੰਦੇ ਸੀਗੇ ਤੇ ਇੱਕ ਛੋਟਾ ਭਰਾ ਸੀਗਾ ਮੇਰਾ ਰਹਿੰਦਾ ਇੱਥੇ। ਤੇ ਮੀਂਹ ਕਾ ਪੈਣ ਦੇ ਕਾਰਨ ਜੀ ਤਿੰਨੇ ਕਮਰਿਆਂ ਦੀ ਛੱਤ ਡਿੱਗ ਚੁੱਕੀ ਆ, ਜੋ ਕਿ ਮਾਲੀ ਨੁਕਸਾਨ ਨਹੀਂ ਹੋਇਆ। ਮਾਤਾ ਪਿਤਾ ਦੇ ਸੱਟਾਂ ਕੁਝ ਲੱਗੀਆਂ ਤਾਂ ਹੈਗੀਆਂ, ਘੱਟ ਲੱਗੀਆਂ, ਤੇ ਘਰ ਦਾ ਜੋ ਸਮਾਨ ਸੀਗਾ ਉਹਦਾ ਹੀ ਨੁਕਸਾਨ ਹੋਇਆ। ਤੇ ਪਿੰਡ ਦੀ ਜੋ ਕਲੱਬ ਆ, ਸੋ ਵੀਡੀਓ ਬਣਾ ਕੇ ਲੈ ਕੇ ਗਏ ਸੀ, ਪਰ ਹਜੇ ਤੱਕ ਹੋਰ ਕੋਈ ਵੀ ਸਹਾਇਤਾ ਕਰਨ ਲਈ ਸਾਡੇ ਲਈ ਹਜੇ ਪਹੁੰਚਿਆ ਨਹੀਂ ਕੋਈ। ਇਹ ਵੀਡੀਓ ਬਣਾ ਕੇ ਲੈ ਕੇ ਗਏ ਕਲੱਬ ਵਾਲੇ।
ਕੋਈ ਪਿੰਡ ਦੀ ਪੰਚਾਇਤ, ਸਰਪੰਚ, ਮੈਂਬਰ ਕੋਈ ਤੁਹਾਡੇ ਪਹੁੰਚੇ?
ਹਾਂਜੀ, ਉਹਨਾਂ ਨਾਲ ਗੱਲ ਹੋਈ ਸੀ, ਉਹ ਕਹਿੰਦੇ ਸੀਗੇ ਵੀ ਪਹੁੰਚਣਗੇ, ਪਰ ਅਜੇ ਤੱਕ ਹਜੇ ਉਹ ਪਹੁੰਚੇ ਨਹੀਂ ਗੇ। ਉਹਨਾਂ ਨੂੰ ਕੋਈ ਕੰਮ ਵਗੈਰਾ 'ਚ ਉਹ ਬਿਜੀ ਨੇ, ਤੇ ਉਹਨਾਂ ਨਾਲ ਗੱਲ ਹੋਈ ਸੀਗੀ, ਉਹ ਕਹਿੰਦੇ ਸੀ ਪਹੁੰਚਾਂਗੇ ਜ਼ਰੂਰ।
ਨਾ ਸਾਰੀ ਪੰਚਾਇਤ ਹੀ ਬਿਜੀ ਹੋ ਗਈ। ਤੁਹਾਡਾ ਇੱਥੋਂ ਪ- ਵਾਰਡ ਦਾ ਜਿਹੜਾ ਮੈਂਬਰ ਪੰਚਾਇਤ ਆ, ਉਹ ਕੌਣ ਆ ਤੁਹਾਡਾ, ਕੀ ਨਾਮ ਆ ਉਹਦਾ?
ਹਾਂਜੀ, ਉਹਨਾਂ ਨਾਲ ਗੱਲ ਤਾਂ ਹੋਈ ਸੀਗੀ ਜੀ।
ਤੁਹਾਡੇ ਪੰਚਾਇਤ ਵਾਰਡ ਨੰਬਰ ਦਾ ਜਿਹੜਾ ਤੁਹਾਡਾ ਤੁਹਾਡਾ ਮੈਂਬਰ ਕੌਣ ਹੈ?
ਹਾਂਜੀ, ਉਹਨਾਂ ਦਾ ਨਾਮ ਮਾਤਾ ਇਹ ਆਪਣਾ ਜੱਗੀ ਕੇ ਪਰਿਵਾਰ ਦੇ ਵਿੱਚੋਂ ਆ।
ਹਾਂਜੀ।
ਬਾਜ਼ਾਰ ਦੇ ਵਿੱਚ ਉਹਨਾਂ ਦਾ ਘਰ ਆ, ਉਹ ਹਜੇ ਪਹੁੰਚੇ ਨਹੀਂ ਗੇ, ਉਹਨਾਂ ਨਾਲ ਗੱਲ ਤਾਂ ਹੋਈ ਸੀ।
ਉਹ ਵੀ ਨਹੀਂ ਉਹਨੂੰ ਪਤਾ ਲੱਗ ਗਿਆ ਵੈਸੇ ਵੀ ਆਹ ਘਟਨਾ ਵਾਪਰੀ?
ਹਾਂਜੀ, ਜਦੋਂ ਇਹ ਵੀਡੀਓ ਪਾਈ ਹੈ ਸਭ ਨੂੰ ਪਤਾ ਲੱਗ ਚੁੱਕਾ ਹੋਊਗਾ ਜੀ, ਪਰ ਪਹੁੰਚੇ ਨਹੀਂ ਹਜੇ ਕੋਈ ਮੈਂਬਰ ਵਗੈਰਾ ਕੋਈ ਨਹੀਂ ਆਇਆ ਜੀ ਹਜੇ।
ਆਪਾਂ ਦੇਖਦੇ ਹਾਂ ਪਿੰਡ ਪੱਤੋ ਹੀਰਾ ਸਿੰਘ ਨਾ ਬਹੁਤ ਵਧੀਆ ਜਾਣੀ ਕਿ ਨਾਮਵਰ ਪਿੰਡ ਹੈ।
ਹਾਂਜੀ।
ਇੱਥੋਂ ਦੇ ਲੋਕ ਆ ਜਿਹੜੇ ਪੜ੍ਹੇ ਲਿਖੇ ਲੋਕ ਆ, ਰਾਜਨੀਤਿਕ ਧਾਰਮਿਕ ਸਮਾਜ ਸੇਵੀ ਲੋਕ ਨੇ ਹਨਾ।
ਹਾਂਜੀ। ਹਾਂਜੀ।
ਤੇ ਇੱਥੇ ਅਕਾਲੀ ਦਲ, ਕਾਂਗਰਸ ਜਾਂ ਹੋਰ ਝਾੜੂ ਮਾਰਕਾ ਹਨਾ, ਜਿਹੜੀ ਝਾੜੂ ਪਾਰਟੀ ਦੇ ਲੋਕ ਹਨ, ਸਾਰੇ ਸਤਿਕਾਰਯੋਗ ਆਪਣੇ।
ਹਾਂਜੀ। ਹਾਂਜੀ।
ਕੋਈ ਰਾਜਨੀਤਿਕ ਬੰਦਾ ਵੀ ਨਹੀਂ ਆਇਆ ਤੁਹਾਡੀ ਮਦਦ ਕਰਨ ਵਾਸਤੇ?
ਨਹੀਂ, ਕੋਈ ਨਹੀਂ ਪਹੁੰਚਿਆ ਜੀ।
ਅਕਾਲੀ ਦਲ ਵੱਲੋਂ ਕੋਈ ਆਇਆ ਨਹੀਂ?
ਨਹੀਂ ਨਹੀਂ ਜੀ, ਕੋਈ ਨਹੀਂ ਪਹੁੰਚਿਆ ਉਹਨਾਂ 'ਚ।
ਤੇ ਕਾਂਗਰਸ ਦਾ ਕੋਈ ਨਹੀਂ ਆਇਆ?
ਉਹਨਾਂ 'ਚ ਕੋਈ ਨਹੀਂ ਪਹੁੰਚਿਆ। ਬਸ ਜਿਹੜੇ ਵੀ ਅਹ, ਆਪਣੇ ਗਰੇਵਾਲ ਸਿੰਘ ਆ, ਇਹ ਹੈਗੇ ਆ ਝਾੜੂ ਕਮੇਟੀ ਦੇ ਹੈਗੇ, ਮਤਲਬ ਇਹ ਆਏ ਸੀਗੇ।
ਨਹੀਂ, ਉਹ ਝਾੜੂ ਵੱਲੋਂ ਆਏ ਸੀ ਜਾਂ ਕਲੱਬ ਵੱਲੋਂ ਆਏ?
ਨਹੀਂ, ਉਹ ਕਲੱਬ ਵੱਲੋਂ ਆਏ ਸੀ, ਮਤਲਬ ਉਹ ਕਲੱਬ ਵੱਲੋਂ ਆਏ ਸੀ।
ਕਲੱਬ ਵੱਲੋਂ ਆਏ ਸੀ।
ਹਾਂਜੀ ਹਾਂਜੀ।
ਅੱਛਾ, ਜਿਹੜਾ ਤੁਹਾਡਾ ਨੁਕਸਾਨ ਹੈ, ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਸਾਡਾ ਕਾਫੀ ਹੋ ਗਿਆ ਜੀ, ਘਰ ਦਾ ਕੁਝ ਵੀ ਨਹੀਂ ਰਿਹਾ। ਮਤਲਬ ਹੁਣ ਵੀ ਜਿਹੜਾ ਥੋੜਾ ਬਹੁਤਾ ਸਮਾਨ ਸੀਗਾ ਸਾਡਾ ਵਰਤਣ ਵਾਲਾ, ਉਹ ਬਸ ਹੈਗੇ ਭਾਂਡੇ ਵਗੈਰਾ ਸਾਰੇ, ਜੋ ਹੋਰ ਖਾਣ ਪੀਣ ਦਾ ਕੁਝ ਹੋਰ ਕੋਈ ਪ੍ਰਬੰਧ ਨਹੀਂ ਹਜੇ। ਇਲਾਜ ਵੀ ਮਾਤਾ ਦਾ ਅਸੀਂ ਆਪਦੇ ਕੋਲ ਕਰਵਾ ਰਹੇ ਹਾਂ।
ਜਿਵੇਂ ਕੋਈ ਵਾਸ਼ਿੰਗ ਮਸ਼ੀਨ ਹੋ ਗਈ, ਕੂਲਰ ਹੋ ਗਿਆ, ਪੱਖੇ ਹੋ ਗਏ, ਜਾਂ ਫਿਰ ਕੋਈ ਉਹ ਆਪਾਂ ਕਹਿ ਦਿੰਦੇ ਆ ਗੈਸ ਸਿਲੰਡਰ ਹੋ ਗਿਆ, ਇਦਾਂ ਦਾ ਕੋਈ ਨੁਕਸਾਨ ਵਰਤੋਂ ਹੋਇਆ ਸਮਾਨ ਚੋਂ ਕਾਹਦਾ ਕਾਹਦਾ ਨੁਕਸਾਨ ਹੋਇਆ?
ਹਾਂਜੀ। ਹਾਂਜੀ, ਕੂਲਰ ਵਗੈਰਾ, ਪੱਖੇ ਵਗੈਰਾ ਸਾਰੇ, ਪੇਟੀ ਵਗੈਰਾ, ਸਾਡੇ ਬਿਸਤਰੇ ਵਗੈਰਾ ਕੁਝ ਖਰਾਬ ਹੋਏ ਆ ਤੇ ਨੁਕਸਾਨ ਕਾਫੀ ਹੋਇਆ।
ਹੂੰ
ਪੱਖੇ ਵਗੈਰਾ ਵੀ ਸਾਰੇ ਖਰਾਬ ਹੋਏ।
ਅਹ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਜੀ ਹੁਣ ਕਾਫੀ ਹੋ ਗਿਆ।
ਇਹ ਕਾਫੀ ਦਾ ਮਤਲਬ ਪਤਾ ਵੀ ਹੋਣਾ ਚਾਹੀਦਾ ਹੈ, ਛ- ਜਿਹੜੀ ਛੱਤ ਖੜੀ ਕਰਨ ਵਾਸਤੇ ਕਿੰਨਾ ਕੁ ਨੁਕਸਾਨ ਹੋਇਆ, ਦਸ, ਵੀਹ, ਪੰਜਾਹ ਲੱਖ?
ਹਾਂਜੀ ਹਾਂਜੀ ਤਾਂ
ਇੱਕ ਕਮਰੇ ਤੇ ਕਿੰਨਾ ਤੁਹਾਡਾ ਨੁਕਸਾਨ ਹੋਇਆ?
ਹਾਂਜੀ, ਇੱਕ ਕਮਰੇ ਤੇ ਪੰਜਾਹ ਹਜ਼ਾਰ ਰੁਪਏ ਤਾਂ ਤੁਸੀਂ ਮਾਮੂਲੀ ਲਾਉਣਾ ਜੇ ਆਪਾਂ ਨਾਰਮਲ ਵੀ ਕਰਦੇ ਹਾਂ ਤਿਆਰ।
ਤੇ ਕਿੰਨੇ ਕਮਰੇ ਡਿੱਗੇ ਆ?
ਆਪਣੇ ਤਿੰਨ ਕਮਰੇ ਡਿੱਗੇ ਆ ਜੀ।
ਤਿੰਨ ਕਮਰੇ ਡਿੱਗੇ ਆ।
ਹਾਂਜੀ।
ਅੱਛਾ, ਤੁਸੀਂ ਅਹ, ਪ੍ਰਸ਼ਾਸਨ ਤੇ ਸੰਬੰਧਿਤ ਅਧਿਕਾਰੀਆਂ ਤੋਂ ਕੀ ਮੰਗ ਕਰਦੇ ਹੋ?
ਹਾਂਜੀ, ਉਹਨਾਂ ਤੋਂ ਮਦਦ ਕਿ ਮਦਦ ਮੰਗਦੇ ਜੀ, ਬਸ ਸਾਡੀ ਮਦਦ ਕੀਤੀ ਹੈ, ਹੋਰ ਆਪਾਂ ਨੂੰ ਕੋਈ ਨਹੀਂ ਚਾਹੀਦਾ ਜੀ। ਠੀਕ ਹੈ ਜੀ, ਮਾਤਾ ਦਾ ਜਿੰਨਾ ਵੀ ਹੋ ਸਕਦਾ ਵੀ ਕਲੱਬ ਵੱਲੋਂ ਕਿਹਾ ਗਿਆ ਸੀਗਾ ਇਲਾਜ ਕਰਾਇਆ ਜਾਵੇ ਜੀ, ਤੇ ਬਾਕੀ ਹੁਣ ਤੱਕ ਅਸੀਂ ਆਪਦੇ ਕੋਲੋਂ ਇਲਾਜ ਕਰਾ ਰਹੇ ਹਾਂ। ਤੇ ਬਸ ਇਹ ਜਿਹੜਾ ਵੀ ਸਾਡੇ ਰਹਿਣ ਦੀ ਛੱਤ ਪਾਈ ਜਾਵੇ, ਜਿੱਥੇ ਕਿ ਅਸੀਂ ਆਪਦਾ ਰਹਿਣ ਬਸੇਰਾ ਹੋ ਸਕੇ ਸਾਡਾ।
ਅੱਛਾ, ਇਸ ਤੋਂ ਪਹਿਲਾਂ ਨਾ ਇੱਕ ਪ੍ਰਧਾਨ ਮੰਤਰੀ ਯੋਜਨਾ ਤਹਿਤ ਨਾ ਅਹ, ਇੱਕ ਸਕੀਮ ਮਕਾਨਾਂ ਦੀ ਆਈ, ਉਹ ਪਿੱਛੇ ਜੇ ਫਾਰਮ ਹੀ ਭਰੇ ਸੀ ਪੰਚਾਇਤ ਨੇ, ਉਹਦੇ ਵਿੱਚ ਤੁਹਾਡੀ ਟਾਇਲ ਬੱਤਲੀ ਛੱਤ ਦੇ ਫਾਰਮ ਭਰੇ ਆ ਤੁਸੀਂ?
ਹਾਂਜੀ। ਹਾਂਜੀ, ਫਾਰਮ ਭਰੇ ਸੀਗੇ ਜੀ। ਉਹ ਇੱਕ ਨਾ ਉਹਦੇ ਵਿੱਚ ਕਹਿੰਦੇ ਸੀਗੇ ਵੀ ਨਰੇਗਾ ਦਾ ਕਾਰਡ ਜ਼ਰੂਰੀ ਸੀਗਾ, ਜਿਹਦੇ ਕਰਕੇ ਵੀ ਮੇਰੇ ਡੈਡੀ ਜੀ ਉਹ ਤਾਂ ਵੀ ਹੈਂਡੀਕੈਪਟ ਨੇ, ਉਹ ਕੋਈ ਕੰਮ ਨਹੀਂ ਕਰ ਸਕਦੇ। ਚਲੋ ਅਸੀਂ ਜਿੰਨਾ ਵੀ ਕੰਮ ਕਰਦੇ ਥੋੜਾ ਬਹੁਤਾ, ਉਹ ਘਰ ਦਾ ਗੁਜ਼ਾਰਾ ਮਸਾਂ ਹੀ ਹੁੰਦਾ, ਤੁਹਾਨੂੰ ਪਤਾ ਹੀ ਹੈ ਮਹਿੰਗਾਈ ਦਾ ਸਮਾਂ ਜੀ। ਤੇ ਬ- ਅਹ ਫਾਰਮ ਕਈ ਵਾਰ ਭਰੇ ਆ, ਪਰ ਸਾਡਾ ਹਜੇ ਕੋਈ ਹੱਲ ਨਹੀਂ ਹੋਇਆ ਜੀ।
ਹਾਂਜੀ, ਇਹ ਸੀ ਅ, ਪੀੜਤ ਪਰਿਵਾਰ ਜਿਨ੍ਹਾਂ ਦੇ ਕਰੀਬ ਤਿੰਨ ਜਿਹੜੇ ਅ, ਕਮਰੇ ਆ ਡਿੱਗ ਚੁੱਕੇ ਆ, ਟਾਇਲ ਬੱਤੇ ਵਾਲੀ ਛੱਤ ਸੀਗੀ। ਸੋ ਅ, ਸ- ਵੈਸੇ ਤਾਂ ਸਾਰਾ ਸਮੁੱਚਾ ਪੰਜਾਬ ਹੀ ਇਸ ਸਮੱਸਿਆ ਦੇ ਵਿੱਚ ਹੜ੍ਹ ਪੀੜਤਾਂ ਦੇ ਪਾਣੀ ਦੇ ਕਾਰਨ ਘਿਰਿਆ ਹੋਇਆ, ਪਰ ਜਿਹੜੇ ਪਿੰਡਾਂ ਦੇ ਲੋਕ ਆ ਉਹਨਾਂ ਦੇ ਹਾਲਾਤ ਵੀ ਬਹੁਤ ਮਾੜੇ ਹੋਏ ਹੋਏ ਨੇ, ਕਿਉਂਕਿ ਬਰੀਕ ਕਣੀ ਦੇ ਕਾਰਨ ਦਸ ਦਿਨ ਲਗਾਤਾਰ ਮੀਂਹ ਪੈਣ ਦੇ ਨਾਲ ਜਿਹੜੀਆਂ ਛੱਤਾਂ ਜਿਹੜੀਆਂ ਉਹ ਡਿੱਗ ਰਹੀਆਂ ਤੇ ਇਸ ਪਰਿਵਾਰ ਦੇ ਵੀ ਤਿੰਨ ਕਮਰੇ ਡਿੱਗ ਪਏ ਆ। ਸੋ ਸੰਬੰਧਿਤ ਅਧਿਕਾਰੀ ਤੇ ਪ੍ਰਸ਼ਾਸਨ ਆ ਜਿਹੜਾ, ਮੈਂ ਉਹਨਾਂ ਦੇ Fikarmand Media ਰਾਹੀਂ ਕੁੰਭਕਰਨ ਦੀ ਨੀਂਦ ਸੁੱਤਿਆ ਪਿਆ ਸੰਬੰਧਿਤ ਅਧਿਕਾਰੀ ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਉਹ ਆਪਣੀਆਂ ਟੀਮਾਂ ਦਾ ਗਠਨ ਕਰਕੇ ਇੱਕ ਪਿੰਡਾਂ ਦੇ ਵਿੱਚ ਸਰਵੇ ਕਰੇ, ਅ ਜਿਨ੍ਹਾਂ ਲੋਕਾਂ ਨਾਲ ਇਹੋ ਜਿਹੀਆਂ ਘਟਨਾਵਾਂ ਵਾਪਰੀਆਂ, ਨੁਕਸਾਨ ਹੋਇਆ, ਤੇ ਉਹਨਾਂ ਨੂੰ ਮੁਆਵਜ਼ਾ ਦਵਾਵੇ।
ਹਾਂਜੀ ਅੰਗਰੇਜ਼ ਸਿੰਘ ਜੀ, ਹੋਰ ਕ- ਜਿਹੜਾ ਜਿਹੜੀ ਜਗ੍ਹਾ ਤੇ ਖੜੇ ਹੋ, ਇਹ ਘਟਨਾ ਕਿਵੇਂ ਵਾਪਰੀ?
ਹਾਂਜੀ,
ਇਹ ਦੂਸਰਾ ਕਮਰਾ ਤੁਹਾਡਾ?
ਇਹ ਘਟਨਾ ਜੀ ਜੋ ਉਧਰ ਦੂਜੇ ਕਮਰੇ ਪਹਿਲਾਂ ਇਹ ਬਰਾਂਡਾ ਸੀਗਾ ਜੀ, ਜਦੋਂ ਇੱਥੇ ਮੰਮੀ ਡੈਡੀ ਪਏ ਹੋਏ ਸੀਗੇ ਤੇ ਆਹ ਛੱਤ ਉੱਪਰ ਉਹਨਾਂ ਦਾ ਡਿੱਗੀ ਹੈ ਜੀ।
ਹਾਂ।
ਤੇ ਮੇਰਾ ਭਰਾ ਨਾਲ ਦੇ ਕਮਰੇ 'ਚ ਇੱਧਰ ਤੁਸੀਂ ਦਿਖਾ ਸਕਦੇ ਵੀ ਬੈਠਕਾ, ਤੇ ਇਧਰੋਂ ਨਿਕਲ ਕੇ ਬਾਹਰ ਆਇਆ ਤੇ ਇਹਨਾਂ ਨੇ ਤੇ ਮੰਮੀ ਨੂੰ ਜਦੋਂ ਇੱਥੋਂ ਕੱਢਿਆ ਬੁਲਾ ਕੇ, ਗੁਆਂਢੀਆਂ ਨੂੰ ਰੌਲਾ ਪਾ ਕੇ, ਆਂਢੀ ਗੁਆਂਢੀ ਆਏ ਨੇ ਸਾਡੇ ਘਰਾਂ ਦੇ ਨੌਜਵਾਨ ਚਾਚੇ ਤਾਏ, ਉਹਨਾਂ ਨੇ ਬਹੁਤ ਮਦਦ ਕੀਤੀ ਅਸੀਂ।
ਹੂੰ ਹੂੰ
ਹਾਂਜੀ, ਦੋ ਕਮਰੇ ਉਹ ਡਿੱਗੇ ਜੀ ਉਧਰ, ਤੇ ਆਹ ਇੱਕ ਆਹ ਬਰਾਂਡਾ ਜੀ, ਇੱਕ ਨਾਲ ਹੀ ਆ ਬੈਠਕ ਹੈ ਜੀ, ਇਹ ਵੀ ਕਦੋਂ ਵੀ ਡਿੱਗ ਸਕਦੀ ਹੈ, ਪਾਟੀ ਹੋਈ ਹੈ ਜੀ ਸਾਰੀ।
ਹਾਂਜੀ। ਅੱਛਾ ਅੱਛਾ।
ਜਦੋਂ ਮੈਨੂੰ ਸਾਢੇ ਦਸ ਵਜੇ ਪਤਾ ਲੱਗਿਆ ਜੀ, ਮੈਨੂੰ ਫੋਨ 'ਚ ਗਿਆ ਜੀ ਮੇਰੇ ਭਰਾ ਦਾ ਵੀ ਆਹ ਗੱਲ ਘਟਨਾ ਹੋ ਗਈ ਆ, ਤੇ ਮੇਰੇ ਜਿਹੜੇ ਆਂਢੀ ਗੁਆਂਢੀ ਸੀਗੇ, ਮੇਰੇ ਚਾਚੇ ਤਾਏ, ਮੈਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਕਿ ਮੌਕੇ ਤੇ ਪਹੁੰਚ ਕੇ ਮੇਰੀ ਮਾਤਾ ਨੂੰ ਮੇਰੇ ਭਰਾ ਦੇ ਨਾਲ ਮਿਲ ਕੇ ਛੱਤ ਦੇ ਥੱਲੋਂ ਕੱਢਿਆ ਅਤੇ ਇਹਨਾਂ ਦਾ ਨੁਕਸਾਨ ਹੋਣ ਤੋਂ ਬਚਾਇਆ, ਸੱਟਾਂ ਫੇਟਾਂ ਤੋਂ ਬਚਾਉਣ ਤੋਂ ਇਹਨਾਂ ਨੂੰ ਬਚਾਇਆ ਗਿਆ ਤੇ ਬਹੁਤ ਹੀ ਧੰਨਵਾਦ ਕਰਦੇ ਆ।
ਹੂੰ ਹੂੰ
ਇਹਨਾਂ ਦੇ ਨਾਲ ਹੀ ਬੈਠ ਕੇ ਜੋ ਕਿ ਬਾਕੀ ਜਾਣਕਾਰੀ ਮੇਰੇ ਚਾਚਾ ਹੀ ਖੜੇ ਆ, ਇਹ ਦੱਸਣਗੇ ਤੁਹਾਨੂੰ।
ਹਾਂਜੀ ਬਾਈ ਜੀ, ਕੀ ਨਾਮ ਹੈ ਜੀ?
ਮੇਰਾ ਨਾਂ ਜੀ ਜੀਤੀ ਹੈ।
ਹਾਂਜੀ, ਇਹ ਕਿ ਘਟਨਾ ਕਿਵੇਂ ਵਾਪਰੀ ਤੁਸੀਂ ਕਿ?
ਇਹ ਘਟਨਾ ਜੀ ਰਾਤ ਸਾਢੇ ਦਸ ਵਜੇ ਰਾਤ ਨੂੰ ਜਦੋਂ ਬਹੁਤ ਮੀਂਹ ਪੈਂਦਾ ਸੀਗਾ ਜੀ, ਇਹ ਮਤਲਬ ਬਰੇ ਇੱਥੇ ਪਏ ਸੀਗੇ, ਇਹਦੇ ਪਏ ਕਰਕੇ ਜਦੋਂ ਬਰਾਂਡਾ ਡਿੱਗ ਗਿਆ ਜੀ, ਸਾਨੂੰ ਅਸੀਂ ਜਾਗਦੇ ਪਏ ਸੀਗੇ। ਇਹ ਮੁੰਡੇ ਨੇ ਮਤਲਬ ਬੈਠ ਕੇ ਦੇ ਵਿੱਚੋਂ ਇਹਦੇ ਛੋਟੇ ਭਾਈ ਨੇ ਰੌਲਾ ਜਦੋਂ ਪਾਇਆ, ਅਸੀਂ ਮੌਕੇ ਤੇ ਪਹੁੰਚੇ ਹਾਂ। ਮੌਕੇ ਤੇ ਪਹੁੰਚ ਕੇ ਜੀ ਅੱਜ ਤੇ ਇਹਨਾਂ ਨੂੰ ਕੱਢਿਆ ਜੀ, ਯਾਨੀ ਸੱਟੋ ਫੇਟੋ ਵਾਂਗੂ ਬਚ ਗਏ ਆ।
ਅੱਛਾ
ਮਾਏ ਇਹਨਾਂ ਦੀ ਮਾਤਾ ਦੇ ਸਿਰ 'ਚ ਥੋੜੀ ਸੱਟ ਹੈਗੀ ਹੈ ਜੀ।
ਅੱਛਾ, ਨੁਕਸਾਨ ਤੁਹਾਡੇ ਹਿਸਾਬ ਨਾਲ ਕਿੰਨਾ ਕੁ ਹੋ ਗਿਆ, ਕਿੰਨਾ ਕੁ ਹੋ ਗਿਆ ਉਹ?
ਨੁਕਸਾਨ ਤਾਂ ਜੀ ਪੂਰਾ ਹੀ ਹੋ ਗਿਆ ਇਹਨਾਂ ਦਾ, ਇਹਨਾਂ ਦਾ ਬਚਿਆ ਹੀ ਕੁਛ ਨਹੀਂ ਥੱਲੇ ਦਾ ਇਹਨਾਂ ਦੀ।
ਤੇ ਹੁਣ ਕਿੱਥੇ ਰਹਿ ਕਿੱਥੇ ਰਹਿ ਰਹੇ ਨੇ?
ਰਿਹਾਇਸ਼ ਹੁਣ ਜੀ ਇਹ ਧਰਮਸ਼ਾਲਾ ਦੇ ਵਿੱਚ ਸਮਾਨ ਰੱਖਿਆ ਵਾ ਜੀ ਇਹਨਾਂ ਦਾ।
ਤੇ ਤੁਸੀਂ ਪ੍ਰਸ਼ਾ ਇਨਸਾਨੀਅਤ ਦੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੈਂ ਇਸ ਦੇ ਇਹੀ ਕਰਦੇ ਹਾਂ ਜੀ ਵੀ ਚੱਲ ਇਹਨਾਂ ਦੀ ਵਿਚਾਰਿਆਂ ਦੀ ਗਰੀਬਾਂ ਦੀ ਮਦਦ ਹੋਈ, ਮਦਦ ਹੋ ਕੇ ਜੇ ਇਹਨਾਂ ਦੇ ਦੋ ਕਮਰੇ ਪਾਏ ਜਾਣ ਤੇ ਇਹਨਾਂ ਦਾ ਵਿਚਾਰਿਆਂ ਦਾ ਘਰੇ ਆ ਕੇ ਤੇ ਇਹਨਾਂ ਵਿਚਾਰਾ ਸੇਵਾ ਹੋ ਜੇ। ਹੁਣ ਧਰਮਸ਼ਾਲਾ 'ਚ ਬੈਠੇ ਆ ਵਿਚਾਰੇ।
ਵਾਹਿਗੁਰੂ ਧੰਨ ਗੁਰੂ ਰਾਮਦਾਸ।
ਆ ਦੇਖੋ ਜੀ, ਛੱਤ ਦੇਖ ਸਕਦੇ ਹਾਂ ਕਿ ਕਿਸ ਤਰ੍ਹਾਂ ਦੀ ਛੱਤ ਸੀ ਅਤੇ ਉਹ ਛੱਤ ਹੁਣ ਡਿੱਗ ਚੁੱਕੀ ਹੈ, ਉਹਦਾ ਵੱਡਾ ਹਿੱਸਾ ਡਿੱਗ ਚੁੱਕਿਆ ਤੇ ਇੱਕ ਹੁਣ ਇਹਨਾਂ ਦਾ ਬੱਚਾ। ਆ ਦੇਖੋ ਜੀ, ਕੁਝ ਵੀਰ ਜੀ ਕੀ ਆਖਣਾ ਚਾਹੋਗੇ ਜੀ?
ਇੱਥੇ ਮੇਰੀ ਮੰਮੀ ਇੱਥੋਂ ਕੱਢਿਆ ਜੀ। ਆਹ ਮੰਜੇ ਵੇਖ ਲਓ ਦੋਨੇ, ਮੇਰੇ ਡੈਡੀ ਮੰਮੀ ਮਸਾਂ ਹੀ ਕੱਢੇ।
ਅੱਛਾ ਜੀ, ਕਿਵੇਂ ਜੀ, ਕੀ ਇੱਥੇ ਕੋਈ ਮੰਜੇ ਸੀ ਜੀ ਕੱਟਾ ਆ ਮੰਜਾ
ਹਾਂਜੀ, ਇਹ ਪਏ ਸੀਗੇ ਜੀ ਮੰਜੇ ਤੇ।
ਹਾਂਜੀ, ਮੰਜੇ ਆ ਜੀ, ਆਹ ਦੇਖ ਲਓ, ਆਪ ਇੱਕ ਬੈਠੇ ਪਏ ਥੱਲੇ ਜੀ, ਗਲਾ ਹੀ ਦਿੰਦਾ ਸੀ ਮੇਰੇ ਮਾਂ ਦਾ ਜੀ।
ਆਹੀ ਮੰਜਾ ਹੈ ਤੇ ਆਹੀ ਮੰਜਾ ਹੈ। ਅੱਛਾ ਜੀ।
ਮਸਾਂ ਹੀ ਕੱਢਿਆ, ਆਂਢ ਗੁਆਂਢ ਆਏ, ਮੈਂ ਚਾਚੇ ਤਾਏ ਹੁਣੀ ਆਇਆ, ਬਾਕੀ ਉਹਨਾਂ ਨੂੰ ਪੁੱਛ ਲਓ ਕਿਹੜੇ ਹਾਲ ਹਿਸਾਬ ਨਾਲ ਅਸੀਂ ਕੱਢਿਆ ਉਹਨਾਂ ਨੂੰ, ਸਾਨੂੰ ਪਤਾ ਜਾਂ ਸਾਡਾ ਰੱਬ ਜਾਣਦਾ।
ਬਾਕੀ ਐ ਜੀ ਉਹ ਵਿਚਾਰਾ ਹੈਂਡੀਕੈਪਟ ਹੈ ਜੀ, ਬਾਹਾਂ ਦੋਨੇ ਉਹਦੀਆਂ ਵੱਢੀਆਂ ਹੋਈਆਂ ਜੀ।
ਬਾਂਹ ਮੇਰੇ ਡੈਡੀ ਨੇ ਬਾਹਾਂ ਹੈ ਨਹੀਂ ਜੀ।
ਹਾਂਜੀ, ਮੈਂ ਦੇਖਿਆ ਕਿ ਜੀ ਤੁਹਾਡੇ ਡੈਡੀ ਜੀ ਦੀਆਂ ਦੋ।
ਹਾਂਜੀ ਹਾਂਜੀ, ਦੋਨੇ ਬਾਹਾਂ ਹੈ ਨਹੀਂ ਵਿਚਾਰੇ ਦੇ।
ਇੱਕ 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 ਕਣਕ ਵੀ ਕੱਟੀ ਗਈ ਉਹਦੀ ਜੀ, ਉਹੀ ਸਾਡੇ ਕੋਲ ਉਹੀ ਦਾਣੇ ਉਹੀ ਖਾਣਾ ਹੁੰਦਾ ਜੀ। ਅਸੀਂ ਸਰਕਾਰ ਨੂੰ ਕਣਕ ਵੀ ਕੱਟੀ ਗਈ, ਕਣਕ ਵੀ ਨਹੀਂ ਦਿੰਦੇ ਜੀ ਉਹਦੀ।
ਅੱਛਾ, ਸਰਕਾਰ ਵੱਲੋਂ ਤੁਹਾਨੂੰ ਕੋਈ ਕਣਕ ਆਟਾ ਦਾਲ ਦੀ ਸਕੀਮ ਦੇ ਤਹਿਤ ਕੁਛ ਨਹੀਂ ਮਿਲਿਆ?
ਜਿਹੜੀ ਕਣਕ ਮਿਲ ਰਹੀ, ਰਾਸ਼ਨ ਮਿਲਦਾ ਜੀ,
ਨਹੀਂ,
ਹਾਂਜੀ।
ਉਹਦੇ ਚ ਉਹ ਜਿਹੜਾ ਵਿਚਾਰਾ ਹੈਂਡੀਕੈਪਟ ਹੈ ਜੀ, ਉਹਦੀ ਕਣਕ ਕੱਟੀ ਹੋਈ ਹੈ ਜੀ,
ਉਹ ਛੱਤ ਦੀ ਕਣਕ ਕੱਟੀ ਗਈ, ਕਣਕ ਰਾਤੀ ਉਹਦੀ
ਅੱਛਾ, ਉਹਨਾਂ ਦੀ ਕਣਕ ਨਹੀਂ ਕੱਟੀ ਗਈ।
ਹਨੇ ਕੱਟੀ ਗਈ ਹੈ।
ਘਟਤੀ ਜੀ ਉਹਦੀ ਕਣਕ।
ਮਿਲ ਨਹੀਂ ਰਹੀ ਜੀ ਉਹਨਾਂ ਦੀ ਕਣਕ।
ਜੋ ਘਰ ਦਾ ਮਾਲਕ ਆ, ਘਰ ਦੇ ਮਾਲਕ ਦੀ ਹੀ ਕਣਕ
ਹਾਂ, ਡੈਡੀ ਦੇ, ਹਾਂਜੀ।
ਕਣਕ ਕੱਟਤੀ ਜੀ ਉਹਨੇ।
ਸਿੰਗਰ ਨਹੀਂ ਹੋਵੇ।
ਜਿਵੇਂ ਕਿ ਜੀ ਆਹ ਤੁਸੀਂ ਦੇਖ ਹੀ ਰਹੇ ਹੋ ਜੀ ਕਿ ਇਹਨਾਂ ਘਰ ਦਾ ਹਾਲ ਦੇਖੋ ਜੀ, ਇਸ ਤਰ੍ਹਾਂ ਹਾਲ ਸੀਗਾ। ਅਤੇ ਇੱਕ ਦੋ ਦਾ ਜਿਹੜੇ ਹੈਗੇ ਕਮਰੇ ਉਹ ਪਰਲੇ ਪਾਸੇ ਡਿੱਗੇ ਹੋਏ ਆ, ਇੱਕ ਇਹ ਡਿੱਗਿਆ ਹੋਇਆ, ਇਹਦੇ ਵਿੱਚ ਬਹੁਤ ਸਾਰਾ ਜਾਣੀ ਕਿ ਨੁਕਸਾਨ ਹੋ ਚੁੱਕਿਆ ਹੈ ਜੀ। ਆਹ ਦੇਖ ਦੇਖ ਸਕਦੇ ਹੋ ਤੁਸੀਂ।
ਬਾਅਦ ਦੇਖਦਾ ਦੇਖਦਾ ਸਮਾਨ ਜਿਹਾ ਕੱਢਦਾ ਜੀ, ਅੱਛਾ ਥੱਲੇ ਦਾ ਕੋਈ ਕੱਢੇ ਹੀ ਨਹੀਂ।
ਅਤੇ ਇੱਕ ਇਹਨਾਂ ਦੀ ਬੈਟਰੀ ਜਿਹੜੀ ਕਿ ਅਜੇ ਬਚ ਚੁੱਕੀ ਆ।
ਹਾਂਜੀ।
ਆ ਦੇਖ ਸਕਦੇ ਆ ਕਿ ਇੱਕ ਆ ਦੇਖੋ, ਆ ਛੱਤ ਦੇ ਥੱਲੇ ਜਾਣ ਤੋਂ ਵੀ ਨਾ ਡਰ ਲੱਗਦਾ ਵੀ ਕਦੋਂ ਕਿਹੜੇ ਵੇਲੇ ਵੀ ਡਿੱਗ ਸਕਦੀ, ਕਿਸੇ ਵੇਲੇ ਵੀ ਡਿੱਗ ਸਕਦੀ ਆ।
ਵੀ ਪੱਖੇ ਪੁੱਖੇ ਸਾਰੇ ਸਾਰਾ।
ਚਲੋ ਫਿਰ ਵੀ ਅਸੀਂ ਜਾਵਾਂਗੇ। ਆ ਪੇਟੀ ਆ ਜੋ ਕਿ ਨੁਕਸਾਨਿਆ ਗਿਆ ਜੀ ਬਹੁਤ ਕੁਛ। ਆਹ ਛੱਤ ਆ ਜੀ ਜਿਹੜੀ ਕਿ ਹਜੇ ਤੱਕ ਬਚੀ ਹੋਈ ਹੈ ਤੇ ਇਹਦਾ ਕੋਈ ਪਤਾ ਨਹੀਂ ਕਿ ਕਦੋਂ ਇਹ ਡਿੱਗ ਸਕਦੀ ਆ। ਅਸੀਂ ਇੱਥੇ ਹੁਣ ਵੀਡੀਓ ਬਣਾ ਰਹੇ ਹਾਂ, ਇਹਦਾ ਕੋਈ ਪਤਾ ਨਹੀਂ, ਕੋਈ ਭਰੋਸਾ ਨਹੀਂ ਕਿ ਕਦੋਂ ਛੱਤ ਡਿੱਗ ਸਕਦੀ ਹੈ। ਮੈਂ ਜੀ ਕੁਝ ਕਹਿਣਾ ਚਾਹੂੰਗੀ ਵੀ।
ਹਾਂਜੀ ਬਾਈ ਜੀ, ਆਹ ਦੇਖ ਲਓ ਤੁਸੀਂ, ਸਾਰਾ ਲੈਂਟਰ ਪੱਟਿਆ ਹੋਇਆ ਵੀ। ਆਹ ਦੇਖੋ, ਬਾਰੀ ਸਾਰੀ ਕਦੋਂ ਵੀ ਡਿੱਗ ਸਕਦੀ ਹੈ ਇਹ। ਜਦੋਂ ਸਾਨੂੰ ਪਤਾ ਪਤਾ ਲੱਗਿਆ ਇਹ ਘਟਨਾ ਹੋਈ ਹੈ, ਮੰਮੀ ਡੈਡੀ ਨੂੰ ਮੈਂ ਰਾਤ ਨੂੰ ਤਕਰੀਬਨ ਗਿਆਰਾਂ ਵਜੇ ਦੇ ਕਰੀਬ ਆਪਣੇ ਦੂਸਰੇ ਮਕਾਨ ਦੇ ਵਿੱਚ ਸ਼ਿਫਟ ਕੀਤਾ, ਜਿੱਥੇ ਕਿ ਮੈਂ ਕਿਰਾਏ ਤੇ ਰਹਿ ਰਿਹਾ। ਉਹਨਾਂ ਨੂੰ ਮੈਂ ਲੈ ਕੇ ਗਿਆ ਸੀ ਤਾਂ ਕਿ ਹੋਰ ਨੁਕਸਾਨ ਨਾ ਹੋਵੇ ਮਾਤਾ ਪਿਤਾ ਦਾ ਮੇਰੇ।
ਜਿਹੜਾ ਰਾਤ ਨੂੰ ਬਾਰਾਂ।
ਮਾਊ ਦੇਖਦਾ ਮਾਊ।
ਠੀਕ ਆ ਹੁਣ ਤੂੰ ਦਵਾਈ ਲੈ ਲਈ ਸੀ? ਦਵਾਈ ਤਾਂ ਲੈ ਲਈ। ਸਿਰ ਦਿਖਾਈ ਭੋਗ ਰਿਹਾ ਤੁਹਾਡੇ। ਹਾਂ, ਉਹ ਬਾਲੇ ਵੱਜੇ ਤੇਰੇ ਸਿਰ 'ਚ।
ਹਾਂਜੀ, ਜਿਹੜਾ ਮੀਂਹ ਦੇ ਕਾਰਨ ਨੁਕਸਾਨ ਹੋਇਆ ਸੀ, ਜਿਹੜੇ ਤਿੰਨ ਕਮਰੇ ਆਪਣੇ ਡਿੱਗੇ, ਉਹ ਆਪਾਂ ਤੁਹਾਨੂੰ ਵਿਖਾਏ ਸੀ। ਸੋ ਜਿਹੜਾ ਇਸ ਵਕਤ ਸਾਡਾ ਪੀੜਤ ਪਰਿਵਾਰ ਆ, ਉਹ ਪਿੰਡ ਦੀ ਜਿਹੜੀ ਸਾਂਝੀ ਧਰਮਸ਼ਾਲਾ ਉੱਥੇ ਬੈਠਾ ਹੈ ਤੇ ਸਾਡੇ ਨਾਲ ਬਾਈ ਜੀ, ਅੰਕਲ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਧੰਨਵਾਦ ਜੀ ਤੁਹਾਡਾ ਵੀ, ਜੀ ਆਇਆਂ ਨੂੰ।
ਅੱਛਾ ਬਾਈ, ਇਹ ਕਿੰਨੇ ਘਟਨਾ ਵਾਪਰੀ, ਕੀ ਗੱਲਬਾਤ ਹੋਈ ਆ ਜੀ? ਤੁਸੀਂ ਅਹ, ਤੁਸੀਂ ਪਏ ਸੀ ਉੱਥੇ ਆਪ ਖੁਦ?
ਇਹ ਮੈਂ ਖੁਦ ਵੀ ਪਿਆ ਸੀ, ਇਹ ਆਪਣਾ ਜਵਾਕਾਂ ਦੀ ਮਾਂ ਵੀ ਪਈ ਸੀ ਉੱਥੇ।
ਅੱਛਾ, ਕਿੰਨੇ ਘਟਨਾ ਵਾਪਰੀ, ਕੀ ਗੱਲ ਹੋਈ ਹੈ?
ਮੀਂਹ ਆ ਗਿਆ ਜੀ ਬ- ਬਹੁਤ ਜ਼ਿਆਦਾ।
ਅੱਛਾ।
ਮੀਂਹ ਆਉਣ ਦੇ ਕਾਰਨ ਸਾਡੇ ਸਤੀਰੀਆਂ ਉੱਤੇ ਆ ਡਿੱਗੀਆਂ। ਇਹਦੇ ਇਹਦੇ ਤਾਂ ਪ- ਮੰਜੇ ਤੇ ਡਿ- ਡਿੱਗ ਵੱਜੀ ਸੀ ਇਹ ਮੰਜਾ ਮੰਜਾ ਟੁੱਟ- ਸਿਰ ਟੁੱਟ ਗਿਆ। ਸਿਰ ਟੁੱਟਣ ਤੋਂ ਬਾਅਦ ਮੰਜਾ ਹੋ ਗਿਆ ਢਿੱਲਾ, ਝੋਲੀ ਬਣ ਗਿਆ ਮੰਜਾ। ਤੇ ਇਹ ਉੱਤੇ ਆ ਪਿਆ ਜਿਹੜਾ ਅਮ, ਗਾਰਾ ਸੀਗਾ, ਮਿੱਟੀ ਮੁੱਟੀ, ਇਹਦੀ ਤਾਂ ਸਿਆਣ ਨਹੀਂ ਸੀ ਆਉਂਦੀ ਉਦੋਂ।
ਅੱਛਾ।
ਤੇ ਇਹ ਤੇ ਜਦ ਫਿਰ ਜਵਾਕ ਜਵਾਕ ਉਹ ਮੁੰਡਾ ਸੀਗਾ ਕੋਲੇ, ਉਹਨੇ ਰੌਲਾ ਪਾਇਆ। ਇਹ ਬੈਠ ਕੇ ਪਿਆ ਸੀਗਾ ਤੇ ਅਮ, ਇਹਨੇ ਰੌਲਾ ਪਾਇਆ ਤੇ ਆਂਢੇ ਗੁਆਂਢੀ ਇਕੱਠੇ ਹੋਏ ਵੀ ਕੀ ਗੱਲ ਹੋ ਗਈ, ਇਹ ਦੇਖ ਲਓ ਆਹ ਸਾਡਾ ਘਰ ਡਿੱਗ ਪਿਆ ਭਾਈ। ਇਹਨੂੰ ਫਿਰ ਫਿਰ ਵਿੱਚੋਂ ਫੜ ਕੇ ਕੱਢਿਆ ਤੇ ਮੇਰੇ ਜਿਹੜੇ ਲੈਂਟਰ ਪਏ ਆ ਆਪਣੇ ਉੱਥੇ ਲੈਂਟਰ ਆ, ਇਹਦਾ ਗਾਡਰ ਗਾਡਰ ਮੇਰੇ ਆ ਕੇ ਸਣੇ ਉਹ ਪੱਖਾ ਮੇਰੇ ਮੋੜਾਂ 'ਚ ਵੱਜਿਆ। ਮੈਂ ਮੈਂ ਤਾਂ ਹੋ- ਮੈਂ ਇੱਕ ਤਰ੍ਹਾਂ ਦਾ ਸੁੰਨ ਜਿਹਾ ਹੀ ਹੋ ਗਿਆ ਤੇ ਨਾ ਤਾਂ ਮੈਂ ਇਹਦੇ ਕੰਨੀ ਜਾਵਾਂ ਤੇ ਫਿਰ ਫਿਰ ਮੈਂ ਹੌਲੀ ਹੌਲੀ ਭਾਈ ਉੱਠਿਆ ਤੂੰ ਗਾਡਰ ਇੰਨਾ ਤਾਂ ਤੋਂ ਡਿੱਗਣਾ ਜਾਨ ਕੱਢਦਾ ਬੰਦੇ ਦੀ। ਤੇ ਉਹ ਇਹਦੇ ਕੰਨੀ ਹੋਏ ਤੇ ਉਹ ਮੁੰਡੇ ਇਹ ਆ ਗਏ ਪੰਡਤਾਂ ਦੇ, ਸਾਡੇ ਗੁਆਂਢ ਹੈ, ਇਹ ਮੁੰਡੇ ਆ ਗਏ ਤੇ ਇਹਨਾਂ ਨੇ ਫੜ ਕੇ ਠਾਇਆ ਫਿਰ ਮੰਜੇ ਚੋਂ ਮੰਜੇ ਚੋਂ ਫੜ ਕੇ ਖ- ਬਾਹਰ ਖੜਾ ਕੇ ਤੇ ਮੈਂ ਕਿਹਾ ਤੁਸੀਂ ਲੈ- ਅੰਦਰ ਲੈ ਜਾਓ ਇਹਨੂੰ। ਅੰਦਰ ਲਿਜਾ ਕੇ ਇਹਦੇ ਤੇ ਲੀ- ਕੱਪੜੇ ਕੱਪੜੇ ਪਾਏ, ਸਾਰੇ ਕੱਪੜੇ ਕੱਪੜੇ ਭਿੱਜੇ ਹੋਏ ਸੀ ਇਹਦੇ। ਤੇ ਮੈਂ ਮੇ- ਮੇਰੇ ਮੈਂ ਤਾਂ ਹਲੇ ਤੁਰਿਆ ਹੀ ਫਿਰਦਾ ਸੀ, ਪਿਆ ਹੀ ਨਹੀਂ ਸੀ ਮੈਂ ਤਾਂ। ਮੈਂ ਮਾੜਾ ਜਿਹਾ ਚਾਉਣ ਲੱਗ ਗਿਆ ਤੇ ਮੈਂ ਕਿਹਾ ਟੀਵੀ ਚੱਕ ਕੇ ਮੈਂ ਇਸ ਪਾਸੇ ਕਰ ਦਿਆਂ, ਛੋਟੇ ਟੀਵੀ ਆਪਣੇ ਕੋਲ ਤੇ ਪੋਰਟੇਬਲ, ਤੇ ਮੈਂ ਚੱਕ ਕੇ ਦੂਜਾ ਹਲੇ ਹੱਥ ਹੀ ਪਾਇਆ ਸੀ ਉਹਨੂੰ ਟੀਵੀ ਨੂੰ, ਇਹ ਦੋਨਾਂ ਐਂ ਕਰਕੇ ਹੱਥ ਪਾਇਆ ਤੇ ਉਦੋਂ ਦਲ ਦਨੇ ਅੱਡ ਗਿਆ ਪ- ਪੱਕਾ ਤੇ ਗਾਡਰ ਤਾਂ ਮੇਰੇ ਵੱਜੇ ਮੌਰਾਂ 'ਚ ਤੇ ਮੈਂ ਮੈਂ ਹੋ ਗਿਆ ਸੁੰਨ।
ਹੂੰ।
ਤੇ ਮੁੜ ਕੇ ਜਦੋਂ ਮੈਂ ਤੁਰਨ ਲੱਗਾ, ਮੈਥੋਂ ਤੁਰਿਆ ਨਾ ਜਾਵੇ, ਦੜਾਵਾਂ ਦੇ ਉੱਥੇ ਡਿੱਗ ਪਿਆ ਮੈਂ। ਉਦੋਂ ਉਦੋਂ ਬਾਅਦ ਫਿਰ ਇਹਨਾਂ ਮੁੰਡਿਆਂ ਨੇ ਮੈਨੂੰ ਫੜ ਕੇ ਬਾਂਹ ਤੇ ਫਿਰ ਠਾਇਆ ਠੁਆ ਤੇ ਫਿਰ ਅਸੀਂ ਦੂਜੇ ਕ- ਅਹ ਦੂਜੇ ਦਿਨ ਇੱਥੇ ਸਾਰੇ ਪੈ- ਜਿਹੜੇ ਪੰਚਾਇਤ ਦੇ ਸੀਗੇ ਸਾਡੇ, ਕੀ ਇਹਦਾ ਨਾਂ ਹੈ, ਗੁਆਂਢ ਆਂਢ ਗੁਆਂਢ, ਉਹ ਕਹਿੰਦੇ ਵੀ ਤੁਸੀਂ ਐਂ ਨਹੀਂ ਕੰਮ ਲੋਟ ਆਉਣਾ, ਤੁਸੀਂ ਧਰਮਸ਼ਾਲਾ 'ਚ ਠਹਿਰ ਕਰ ਲਓ। ਅਸੀਂ ਧਰਮਸ਼ਾਲਾ 'ਚ ਆ ਗਏ। ਧਰਮਸ਼ਾਲਾ 'ਚ ਆ ਕੇ ਤੇ ਅਸੀਂ ਆਪਦਾ ਇੱਥੇ ਬਸੇਰਾ ਕਰੀ ਜਾਂਦੇ ਹਾਂ।
ਅੱਛਾ, ਕਿੰਨੇ ਦਿਨ ਹੋ ਕਿੰਨੇ ਦਿਨ ਹੋ ਘਟਨਾ ਵਾਪਰੀ ਨੂੰ?
ਇਹ ਮੰਗਲਵਾਰ ਦੀ ਰਾਤ ਦੀ ਗੱਲ ਹੈ ਜੀ, ਸਾਢੇ ਦਸ ਵਜੇ।
ਅਹ ਅੱਜ ਕਿੰਨੇ ਦਿਨ ਹੋ ਗਏ? ਅੱਜ ਕੀ ਦਿਨ ਹੈ?
ਅੱਜ ਫਰਾਈਡੇ ਨੇ ਹੈ, ਵੀਰਵਾਰ। ਹਾਂ, ਵੀਰਵਾਰ ਅੱਜ।
ਤਿੰਨ ਦਿਨ ਹੋ ਗਏ।
ਤਿੰਨ ਦਿਨ ਹੋ ਗਏ।
ਅੱਛਾ, ਕੋਈ ਪਿੰਡ ਦੀ ਪੰਚਾਇਤ ਜਾਂ ਤੁਹਾਡੇ ਵਾਰਡ ਦਾ ਮੈਂਬਰ ਪੰਚਾਇਤ ਜਾਂ ਕੋਈ ਤੁਹਾਡੀ ਸਮਾਜ ਸੇਵੀ ਕਲੱਬ ਜਾਂ ਕੋਈ ਸੰਬੰਧਿਤ ਅਧਿਕਾਰੀ, ਅਹ ਕਿਸੇ ਨੇ ਤੁਹਾਡੀ ਸਾਰ ਲਈ ਹੈ ਕਿ ਨਹੀਂ?
ਕਿਸੇ ਨੇ ਕੋਈ ਨਹੀਂ ਕੀਤਾ ਜੀ।
ਤੁਹਾਡੇ ਜਿਹੜੇ ਵਾਰਡ ਦਾ ਮੈਂਬਰ ਪੰਚਾਇਤ ਆ, ਉਹ ਕੀ ਕਰ ਰਿਹਾ? ਉਹਨੂੰ ਪਤਾ ਨਹੀਂ ਵੀ ਸਾਡੇ ਵਾਰਡ ਦੇ ਵਿੱਚ ਐਡੀ ਵੱਡੀ ਘਟਨਾ ਵਾਪਰੀ ਹੈ, ਪਤਾ ਲੈਣਾ?
ਕੋਈ ਨਹੀਂ ਆਇਆ ਜੀ, ਕੋਈ ਵੀ।
ਕੋਈ ਨਹੀਂ ਆਇਆ?
ਹਾਂ, ਸਿਰਫ ਕਲੱਬ ਵਾਲੇ ਮੁੰਡੇ ਆਏ ਸੀਗੇ, ਉਹ ਵੀ ਫੋ- ਫੋਟੋਆਂ ਫੋਟੋਆਂ ਲਾ ਕੇ ਲੈ ਗਏ। ਇਹ ਨਹੀਂ ਪਤਾ ਅਹ, ਪਾਈਆਂ ਉਹਨਾਂ ਕਿ ਨਹੀਂ ਪਾਈਆਂ, ਇਹਦਾ ਰੱਬ ਜਾਣਦਾ।
ਕਲੱਬ ਵਾਲੇ ਕੌਣ ਸੀ?
ਕਲੱਬ ਵਾਲੇ ਗਰੇਵਾਲ ਇੱਕ ਮੁੰਡਾ ਡਾਕਟਰ ਆ ਜਿਹੜਾ, ਉਹ ਆਇਆ ਸੀਗਾ, ਉਹਦੇ ਨਾਲ ਇੱਕ ਮੁੰਡਾ ਹੋਰ ਸੀਗਾ।
ਹਾਂਜੀ।
ਮੂਵੀ ਬਣਾ ਮੂਵੀ ਬਣਾ ਕੇ ਲੈ ਗਏ ਮੌਕਾ ਦੇਖ ਕੇ।
ਅੱਛਾ, ਪਿੰਡ ਪੱਤੋ ਹੀਰਾ ਸਿੰਘ ਨਾ ਬਹੁਤ ਪੜ੍ਹਿਆ ਲਿਖਿਆ ਪਿੰਡ ਹੈ।
ਹਾਂਜੀ।
ਇੱਥੇ ਰਾਜਨੀਤਿਕ ਦੇ ਨਾਲ ਧਾਰਮਿਕ ਸਮਾਜ ਸੇਵੀ ਲੋਕ ਵੀ ਵੱਸਦੇ ਨੇ, ਜਿਨ੍ਹਾਂ ਦੇ ਸੀਨੇ ਦੇ ਵਿੱਚ ਦਿਲ ਹੈਗਾ।
ਹਾਂਜੀ।
ਅਕਾਲੀ ਦਲ ਵੀ ਹੈਗਾ, ਕਾਂਗਰਸ ਵੀ ਹੈਗਾ, ਝਾੜੂ ਵੀ ਹੈਗਾ, ਤੇ ਕੋਈ ਰਾਜਨੀਤਿਕ ਪਾਰਟੀ ਦਾ ਕੋਈ ਨਹੀਂ, ਕਿਸੇ ਨੇ ਸਾਰ ਨਹੀਂ ਲਈ?
ਹੂੰ। ਕੋਈ ਨਹੀਂ ਆਇਆ ਜੀ, ਕੋਈ ਨਹੀਂ ਆਇਆ ਸਾਡੇ ਕੋਲ। ਸਿਰਫ ਅ, ਗਰੇਵਾਲ ਮੁੰਡਾ ਜ਼ਰੂਰ ਆਇਆ ਇੱਥੇ ਮੇਰੇ ਸਾਡੇ ਘਰ ਘਰੇ, ਹੋਰ ਕੋਈ ਨਹੀਂ ਆਇਆ।
ਅੱਛਾ, ਫੋਟੋਆਂ ਤੋਂ ਬਾਅਦ ਕੋਈ ਸਹਾਇਤਾ ਫੰਡ ਕਿਸੇ ਨੇ?
ਕੋਈ ਕੁਛ ਨਹੀਂ, ਡੱਕਾ ਨਹੀਂ ਦਿੱਤਾ ਕਿਸੇ ਨੇ।
ਤੇ ਜਿਹੜਾ ਤੁਹਾਡਾ ਹੁਣ ਗੁਜ਼ਾਰਾ ਹੈ ਜਿਹੜਾ ਤੁਹਾਡਾ, ਚਲੋ ਤੁਹਾਨੂੰ ਰਹਿਣ ਬਸੇਰਾ ਤਾਂ ਹੋ ਗਿਆ ਇੱਥੇ ਨਾ, ਜਿਹੜਾ ਕੋਈ ਗੁਜ਼ਾਰਾ ਰੋਟੀ ਪਾਣੀ ਹੁਣ ਕਿੱਥੋਂ ਚੱਲ ਰਿਹਾ?
ਹਾਂਜੀ। ਹਾਂਜੀ। ਰੋਟੀ ਪਾਣੀ ਸਾਡੇ ਤਾਂ ਐਤਕੀ ਤਾਂ ਕਣਕ ਵੀ ਨਹੀਂ ਮਿਲੀ ਸਾਨੂੰ।
ਕਣਕ ਦਾ ਕੀ ਕਾਰਨ ਹੋਇਆ?
ਇਹ ਤਾਂ ਰੱਬ ਜਾਣਦਾ, ਕਹਿੰਦੇ ਆ, ਫਿਰ ਦੇਖਾਂਗੇ ਕਰਾਂਗੇ, ਮੁੜ ਕੇ ਨਾ ਕਿਸੇ ਨੇ ਬੱਤੀ ਵਾਹੀ ਨਾ ਵਾਹ ਕੀਤਾ ਕੁਛ।
ਤੇ ਕਿਹੜੇ ਡੀਪੂ ਤੋਂ ਕਣਕ ਮਿਲਦੀ ਤੁਹਾਨੂੰ?
ਸਾਨੂੰ ਮਿਲਦੇ ਆਪਣੇ ਤੋਂ ਸੁਸਾਇਟੀ ਚੋਂ।
ਕਿੰਨੇ ਚਿਰ ਤੋਂ ਬੰਦ ਹੋਈ ਦੀ ਹੈ?
ਸਾਨੂੰ ਛੇ ਮਹੀਨੇ ਹੋ ਗਏ।
ਪਹਿਲਾਂ ਮਿਲਦੀ ਸੀ?
ਇਹ ਜਦੋਂ ਜਿਉਂ ਬ- ਸਰਕਾਰ ਬਣੀ ਹੈ, ਉਦੋਂ ਬਾਅਦ ਇਹਨਾਂ ਦੀ ਤਾਂ ਕਣਕ ਜਮਾਂ ਹੀ ਬੰਦ ਹੋ ਗਈ।
ਜਿਹੜੀ ਨਵੀਂ ਸਰਕਾਰ ਬਣੀ ਹੈ,
ਹਾਂ ਹਾਂਜੀ।
ਇਹਦਾ ਕਹਿੰਦੇ ਆਟਾ ਘਰ ਘਰ ਦੇਵਾਂਗੇ ਅਸੀਂ।
ਸਾਨੂੰ ਤਾਂ ਪਾਈਆ ਨਹੀਂ ਮਿਲਿਆ ਗਾ ਜੀ। ਮੇਰੀ ਮੇਰੀ ਐ ਐਤਕੀ ਜਮਾਂ ਦੀ ਕਣਕ ਮਿਲੀ, ਮੈਨੂੰ ਅੱਗੇ ਮਿਲਦੀ ਸੀਗੀ, ਮੈਂ ਝੂਠ ਮਾਰਾਂ ਮੈਂ।
ਕਿੰਨੇ ਪਰਿਵਾਰ ਹੈ ਤੁਹਾਡੇ ਜੀ ਦੇ ਘ- ਘਰ ਦੇ ਕਿੰਨਿਆਂ ਨੂੰ ਕਣਕ ਮਿਲਦੀ ਸੀ?
ਸਾਨੂੰ ਚਾਰ ਤਿੰਨਾਂ ਜੀਆਂ ਨੂੰ ਮਿਲਦੀ ਹੈ।
ਤੇ ਫਿਰ ਕਿੱਦਾਂ ਮਹਿਸੂਸ ਕਰ ਰਹੇ ਹੋ ਕਣਕ ਤੋਂ ਬਿਨਾਂ ਤਾਂ ਤੁਹਾਡਾ ਅਹ, ਵ- ਵੈਸੇ ਇਹ ਹੱਥਾਂ ਨੂੰ ਕੀ ਹੋਇਆ, ਤਾਂ ਹੈਂਡੀਕੈਪਟ ਹੋ ਤੁਸੀਂ?
ਬਸ ਇਸੇ ਤਰ੍ਹਾਂ ਬੇੜਾ ਪੂਰਾ ਕਰੀ ਜਾਂਦੇ ਹਾਂ। ਮੈਂ ਸੌ ਪਰਸੈਂਟ ਹੈਂਡੀਕੈਪਟ ਹਾਂ।
ਤੇ ਫਿਰ ਘਰ ਦਾ ਗੁਜ਼ਾਰਾ ਕਿਵੇਂ ਚੱਲ ਰਿਹਾ?
ਮੈਂ ਕੁਛ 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 ਪੰਚਾਇਤ ਤੇ ਅ, ਆਪਣਾ ਪੈਨਸ਼ਨ ਤੇ ਕਰੀ ਜਾਂਦੇ ਹਾਂ ਗੁਜ਼ਾਰਾ।
ਨੁਕਸਾਨ ਬਹੁਤ ਵੱਡਾ ਹੋ ਗਿਆ ਤੁਹਾਡਾ। ਅਹ, ਦੋਨਾਂ ਨੂੰ ਪੈਨਸ਼ਨ ਮਿਲ ਰਹੀ ਹੈ?
ਹਾਂਜੀ ਹਾਂਜੀ।
ਪੈਨਸ਼ਨ ਸਹੀ ਮਿਲ ਰਹੀ ਨਾ?
ਪੈਨਸ਼ਨ ਸਹੀ ਮਿਲਦੀ, ਪੈਨਸ਼ਨ ਦਾ ਕੋਈ ਨਹੀਂ।
ਅੱਛਾ, ਉਹ ਤਿੰਨ ਹਜ਼ਾਰ ਨਾਲ ਗੁਜ਼ਾਰਾ ਹੁੰਦਾ ਤੁਹਾਡਾ?
ਬਸ ਤਿੰਨ ਹਜ਼ਾਰ ਰੁਪਏ ਨਾਲ ਉਹ ਆਈ ਚਲੇ ਚੱਲੀ ਜਾਂਦੀ ਹੈ।
ਅੱਛਾ, ਜੇ ਵੈਸੇ ਆਪਾਂ ਗੱਲ ਕਰੀਏ, ਅਹ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ ਤਿੰਨ ਕਮਰਿਆਂ ਦਾ, ਇੱਕ ਬਰਾਂਡਾ, ਦੋ ਕਮਰੇ, ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਤਾਂ ਹੈ, ਇਹ ਤਾਂ ਤੁਸੀਂ ਆਪ ਹੀ ਦੇ- ਦੇਖ ਲਓ ਵੀ ਤਿੰਨ ਤਿੰਨ ਕਮਰੇ ਆ ਸਾਡੇ, ਤਿੰਨੇ ਕਮਰੇ ਸਾਡੇ ਡਿੱਗ ਪਏ।
ਹਾਂਜੀ।
ਉਹ ਵੀ ਸਾਡੇ ਇਕੱਲੀ ਬੈਠਕ ਬਚੀ ਹੈ, ਉਹ ਵੀ ਗ- ਗ- ਪਾਈ ਗਈ ਸੀ ਸੀਮੈਂਟ ਦੇ ਲਾ ਕੇ, ਇਸ ਕਰਕੇ ਬਚ ਗਈ, ਤੇ ਨਹੀਂ ਤਾਂ ਸ- ਸਾਨੂੰ ਤਾਂ ਉਹ ਰੋਡ 'ਚ ਵਹਿਣ ਵਾਲਾ ਕੰਮ ਸੀ।
ਹਾਂਜੀ। ਹੂੰ। ਹੂੰ। ਹੂੰ।
ਜੇ
ਵੈਸੇ ਨੁਕਸਾਨ ਕਿੰਨਾ ਹੋ ਗਿਆ, ਮੰਗ ਕੀ ਕਰ ਰਹੇ ਹੋ?
ਅਸੀਂ ਤਾਂ ਮੰਗ ਇਹ ਕਰ ਰਹੇ ਹਾਂ, ਸ- ਸ- ਸਾਨੂੰ ਤਾਂ ਕ- ਸਾਡਾ ਦ- ਸਹਾਇਤਾ ਕੀਤੀ ਜਾਵੇ, ਕਮਰੇ ਪਾ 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 ਕੇ ਦਿੱਤੇ ਜਾਣ ਤੇ ਮੇਰੀ ਪੈਨਸ਼ਨ ਵਧਾਈ ਜਾਵੇ। ਆਹ ਆਹ ਕੰਮ ਮੰਗ ਹੈ ਸਾਡੀ ਤਾਂ।
ਅੱਛਾ, ਪੈਨਸ਼ਨ ਤੁਹਾਡੀ ਹੈਂਡੀਕੈਪਟ ਲੱਗੀ ਹੋਈ ਹੈ?
ਹੈਂਡੀਕੈਪਟ ਵਾਲੀ ਲੱਗੀ ਹੈ ਜੀ, ਪੰਦਰਾਂ ਸੌ ਰੁਪਏ ਨਾਲ ਅੱਜ ਕੱਲ੍ਹ ਇੰਨੀ ਮਹਿੰਗਾਈ 'ਚ ਬਣਦਾ ਕੀ ਹੈ।
ਇਸ ਤੋਂ ਇਲਾਵਾ ਹੋਰ ਮੰਗ ਕੀ ਕਰਦੇ ਹੋ?
ਮੈਂ ਜ- ਜਿਹੜਾ ਸਾਡੇ ਸ- ਸੱਟਾਂ ਸੁੱਟਾਂ ਵੱਜੀਆਂ, ਇਹਨਾਂ ਦਾ ਇਲਾਜ ਕੀ ਕਰਾਇਆ ਜਾਵੇ।
ਹਮ, ਅੱਛਾ, ਸਾਡੇ ਦਰਮਿਆਨ ਅ, ਆਂਟੀ ਵੀ ਬੈਠੀ ਹੈ ਜਿਹੜੀ ਕਿ ਨਾਲ ਮੌਜੂਦ ਸੀਗੀ ਅੰਕਲ ਦੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ।
ਹਾਂਜੀ।
ਜੀ।
ਸ਼ਿੰਦਰ ਕੌਰ ਜੀ।
ਤੇ ਪਿੰਡ ਕਿਹੜਾ?
ਪੱਤੋ ਹੀਰਾ ਸਿੰਘ।
ਅੱਛਾ, ਜਦੋਂ ਆਹ ਤੁਹਾਡੀ ਆਹ ਮਕਾਨ ਡਿੱਗਿਆ ਹੈ ਨਾ, ਤੁਸੀਂ ਕਿੱਥੇ ਸੀ ਉਦੋਂ?
ਹਾਂਜੀ। ਮੈਂ ਪਈ ਸੀ।
ਤੁਹਾਨੂੰ ਜੋ ਕਦੋਂ ਪਤਾ ਲੱਗਿਆ ਵੀ ਛੱਤ ਡਿੱਗ ਵੀ, ਕੀ ਕਾਰਨ ਬਣਿਆ ਡਿੱਗਣ ਦਾ ਇਹ?
ਮੈਨੂੰ ਤਾਂ ਉਦੋਂ ਹੀ ਪਤਾ ਲੱਗਾ ਜਦੋਂ ਉਹ ਡਿੱਗ ਪਈ, ਝਾਕੀ ਜਾਂਦੀ ਹੈ ਤਾਂ।
ਤੁਹਾਨੂੰ?
ਹਾਂ।
ਅੱਛਾ, ਫਿਰ ਤੁਸੀਂ ਬੈ ਥੱਲੇ ਆ ਗਏ ਛੱਤ ਦੇ, ਤੁਹਾਨੂੰ ਆ ਕੇ ਕਿਹਨੇ ਕੱਢਿਆ, ਕਿਵੇਂ ਰੌਲਾ ਪਿਆ, ਕਿਵੇਂ ਲੋਕਾਂ ਨੇ ਆ ਕੇ ਕੱਢ?
ਹਾਂ, ਮੈਂ ਥੱਲੇ ਆ ਗਈ। ਮੇਰੇ ਮੁੰਡੇ ਨੇ ਕੱਢਿਆ, ਇੱਕ ਗੁਆਂਢੀਆਂ ਦੇ ਮੁੰਡੇ ਨੇ ਕੱਢਿਆ।
ਤੇ ਸੱਟਾਂ ਫੇਟਾਂ ਕਿੰਨੀਆਂ ਕੁ ਲੱਗੀਆਂ?
ਸੱਟ ਮੇਰੇ ਸਿਰ 'ਚ ਹੈ।
ਸਿਰ ਦੇ ਵਿੱਚ ਕੀ ਵੱਜਿਆ?
ਪਤਾ ਨਹੀਂ ਇੰਨਾ ਤਾਂ ਮੈਨੂੰ ਪਤਾ ਨਹੀਂ ਕੀ ਵੱਜਿਆ, ਮੈਂ ਬੇਹੋਸ਼ ਹੋ ਗਈ।
ਅੱਛਾ, ਬੇਹੋਸ਼ ਹੋ ਗਏ ਸੀ।
ਹਾਂ।
ਅੱਛਾ, ਕਿੰਨੇ ਕਮਰੇ ਡਿੱਗਿਆ ਤੁਹਾਡੇ?
ਤਿੰਨ।
ਤੇ ਨੁਕਸਾਨ ਕਿੰਨਾ ਕੁ ਹੋ ਗਿਆ ਤੁਹਾਡਾ?
ਹੋ ਗਿਆ ਉਹ ਤਾਂ ਤਿੰਨ ਚਾਰ ਲੱਖ ਦਾ।
ਤਿੰਨ ਚਾਰ ਲੱਖ ਦਾ। ਤੇ ਕਣਕ ਦਾ ਕਾਰਨ, ਕਣਕ ਜਿਹੜੀ ਕੱਟਣ ਦਾ ਕੀ ਕਾਰਨ ਆ ਤੁਸੀਂ ਮਹਿਸੂਸ?
ਹਾਂ, ਹੋ ਗਿਆ। ਮੇਰਾ ਕਾਰਡ ਤੇ ਨਾ ਹੀ ਹੈ ਨੀ ਗਾ।
ਤੁਹਾਡਾ ਆਧਾਰ ਕਾਰਡ ਬਣਿਆ?
ਹਾਂ ਬਣਿਆ।
ਪੈਨ ਕਾਰਡ ਹੈਗਾ?
ਉਹ ਹੈ ਨੀ।
ਉਹ ਹੈ ਨਹੀਂ।
ਹਮ,
ਅੱਛਾ, ਤੇ ਫਿਰ ਹੁਣ ਤੁਸੀਂ ਇੱਥੇ ਧਰਮਸ਼ਾਲਾ ਦੇ ਵਿੱਚ ਬੈਠੇ ਹੋ ਨਾ, ਕੋਈ ਸਰਕਾਰੀ, ਗੈਰ ਸਰਕਾਰੀ, ਅਰਧ ਸਰਕਾਰੀ, ਪੰਚਾਇਤ ਮੈਂਬਰ ਜਾਂ ਕੋਈ ਕਲੱਬ ਆਗੂ ਜਾਂ ਕੋਈ ਹੋਰ ਤੁਹਾਡੀ ਕਿਸੇ ਨੇ ਪਤਾ ਸੁਰ ਲਿਆ ਕਿ?
ਹਾਂਜੀ। ਨਹੀਂ ਜੀ, ਕੋਈ ਨਹੀਂ ਆਇਆ।
ਕਿਸੇ ਨੇ ਕਿਸੇ ਤਰ੍ਹਾਂ ਦੀ ਕੋਈ ਮਦਦ ਨਹੀਂ ਕੀਤੀ?
ਨਾ, ਕੋਈ ਨਹੀਂ ਮਦਦ ਕਰੀ।
ਕੋਈ ਮਦਦ ਨਹੀਂ ਕਰੀ।
ਨਹੀਂ।
ਅੱਛਾ, ਤੁਸੀਂ ਪ੍ਰਸ਼ਾਸਨ ਤੋਂ, ਸੰਬੰਧਿਤ ਅਧਿਕਾਰੀਆਂ ਤੋਂ ਕੀ ਮੰਗ ਚਾਹੁੰਦੇ ਹੋ?
ਅਸੀਂ ਤਾਂ ਇਹੀ ਮੰਗ ਚਾਹੁੰਦੇ ਹਾਂ, ਸਾਡੇ ਕਮਰੇ ਪੈ ਜਾਣ।
ਕਮਰੇ ਪੈ ਜਾਣ।
ਹਾਂਜੀ।
ਹਾਂਜੀ, ਤੁਸੀਂ ਦੇਖ ਰਹੇ ਹੋ Fikarmand Media ਤੇ ਮੈਂ ਤੁਹਾਡਾ ਗੁਰਚਰਨ ਸਿੰਘ ਰਾਜੂ ਐਨਜੀਓ। ਸੋ ਆਪ ਜੀ ਨੂੰ ਪਤਾ ਹੀ ਹੈ ਕਿ ਬਰੀਕ ਕਣੀ ਦਾ ਤਕਰੀਬਨ ਦਸ ਦਿਨ ਲਗਾਤਾਰ ਮੀਂਹ ਪੈਣ ਦੇ ਕਾਰਨ ਪਿੰਡਾਂ ਦੇ ਵਿੱਚ ਜਿਹੜੇ ਗਰੀਬ ਲੋਕ ਨੇ, ਕਿਸਾਨ ਮਜ਼ਦੂਰ ਕਿਰਤੀ ਕਾਮੇ ਕਿਸਾਨ ਨੇ, ਉਹਨਾਂ ਦੀਆਂ ਜਿਹੜਾ ਹੁਣ ਧੁੱਪ ਲੱਗਣ ਦੇ ਕਾਰਨ ਆ ਜਿਹੜੇ ਮਕਾਨ ਆ ਜਿਹੜੇ ਡਿੱਗ ਰਹੇ ਆ। ਇੱਕ ਤਾਂ ਦਸ ਪੰਦਰਾਂ ਦਿਨਾਂ ਤੋਂ ਜਿਹੜਾ ਰੁਜ਼ਗਾਰ ਆ ਉਹ ਬਿਲਕੁਲ ਠੱਪ ਹੋਇਆ ਪਿਆ। ਕੁਝ ਗੈਰ ਸਰਕਾਰੀ, ਅਰਧ ਸਰਕਾਰੀ ਸਕੀਮਾਂ ਹੁੰਦੀਆਂ, ਉਹ ਵੀ ਇਹਨਾਂ ਪਰਿਵਾਰਾਂ ਦੀਆਂ ਬੰਦ ਹੈ। ਤੀਸਰੀ ਗੱਲ ਹੈ, ਜਿਹੜਾ ਬਾਈ ਆਪਣੇ ਅੰਕਲ ਹੈਂਡੀਕੈਪਟ ਹੈ ਤੇ ਇਹ ਵੀ ਮਾਤਾ ਬਿਰਧ ਹੈ, ਰੋਜ਼ਗਾਰ ਦਾ ਕੋਈ ਸਾਧਨ ਨਹੀਂ। ਸੋ ਮੈਂ Fikarmand Media ਰਾਹੀਂ ਅਹ ਸਾਡੇ ਸੰਬੰਧਿਤ ਅਧਿਕਾਰੀਆਂ ਨੂੰ ਬੇਨਤੀ ਕਰਦਾ ਕਿ ਜਿਹੜੇ ਕੁੰਭਕਰਨ ਦੀ ਨੀਂਦ ਸੁੱਤੇ ਪਏ ਆ ਕਿ ਪਿੰਡਾਂ ਦੇ ਵਿੱਚ ਜਾਨੀ ਮਾਲੀ ਨੁਕਸਾਨ ਆ ਜਿਹੜਾ ਲੋਕਾਂ ਦਾ ਬਹੁਤ ਹੋ ਚੁੱਕਾ ਹੈ। ਮਾਨਯੋਗ ਐਸਡੀਐਮ ਤੇ ਬੀਡੀਪੀਓ ਸਾਹਿਬ ਨੂੰ ਬੇਨਤੀ ਕਰਦਾ ਕਿ ਅਹ ਜੇਕਰ ਇਹ ਮੇਰੀ ਖਬਰ ਉਹਨਾਂ ਤੱਕ ਤੁਸੀਂ ਪਹੁੰਚਾ ਦੇਵੋ ਤਾਂ ਧੰਨਵਾਦ ਹੈ, ਪਤਾ ਲੱਗੇ ਕਿ ਪਿੰਡਾਂ ਦਾ ਕਿੰਨਾ ਨੁਕਸਾਨ ਹੋ ਰਿਹਾ। ਮੈਂ ਬੇਨਤੀ ਕਰਦਾ Fikarmand Media ਰਾਹੀਂ ਵੀ ਇੱਕ ਅਹ ਸਰਵੇ ਟੀਮ ਦਾ ਗਠਨ ਕਰਕੇ ਪਿੰਡਾਂ ਦਾ ਜਿਹੜਾ ਸਰਵੇ ਕੀਤਾ ਜਾਵੇ, ਜਿਨ੍ਹਾਂ ਲੋਕਾਂ ਦਾ ਨੁਕਸਾਨ ਹੋਇਆ ਜਾਨੀ ਮਾਲੀ ਉਹਨਾਂ ਦੀ ਭਰਪਾਈ ਕੀਤੀ ਜਾਵੇ। ਸੋ Fikarmand Media ਦੇ ਨਾਲ ਗੁਰਚਰਨ ਸਿੰਘ ਰਾਜੂ ਦੇ ਨਾਲ ਨਿਰਮਲ ਸਿੰਘ ਨਿਹਾਲ ਦੀ ਰਿਪੋਰਟ।